ਜਿਹੜਾ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਇਲੈਕਸ਼ਨ ਲੜਨ ਦਾ ਫੈਸਲਾ ਲਿਆ ਨਾ, ਇਹ ਹਜੇ ਤੱਕ ਦੇਖੋ ਅਸੀਂ ਸਾਰੇ ਇਸ ਚੀਜ਼ ਨੂੰ ਲੈ ਕੇ ਹੈਰਾਨ ਵੀ ਹਾਂ ਤੇ ਚਿੰਤਤ ਵੀ ਹਾਂ ਕਿ ਉਹਨਾਂ ਨੇ ਇਸ ਤਰੀਕੇ ਦਾ ਫੈਸਲਾ ਅਚਾਨਕ ਇੱਦਾਂ ਦਾ ਕਿਉਂ ਲੈ ਲਿਆ। ਤੇ ਇਹ ਸਾਰਾ ਕੁਝ ਦਿੱਲੀ ਦੇ ਆਈਡੀਏ ਤੇ ਕੰਮ ਕਰੀ ਜਾ ਰਹੇ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆ ਕੇ ਪਲਾਟ ਕੀਤਾ ਗਿਆ, ਉੱਥੇ ਰੱਖਿਆ ਗਿਆ ਸਪੈਸ਼ਲੀ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਪਲਾਟ ਕੀਤਾ ਗਿਆ ਜਾਂ ਲਿਆਂਦਾ ਗਿਆ?
ਕਿ ਜਿਹੜੀ ਕਾਂਗਰਸ ਹੈ ਜਿਹਨੇ ਹਮਲਾ ਕੀਤਾ, ਬੀਜੇਪੀ ਜਿਹਨੇ ਹਮਲਾ ਕਰਾਇਆ, ਬੀਜੇਪੀ ਉਹਨਾਂ ਨੂੰ ਪਿੱਛੋਂ ਦੀ ਇੱਕ ਪਾਵਰ ਵੀ ਦੇ ਰਹੀ ਹੈ। ਉਹ ਇੰਦਰਾ ਗਾਂਧੀ ਨੂੰ ਦੁਰਗਾ ਦਾ ਇੱਕ ਖਿਤਾਬ ਵੀ ਦਿੰਦੀ ਹੈ। ਜਿਹੜੇ ਚੰਦ ਲੋਕ ਹੋਣੇ ਇਹ ਜ਼ਰੂਰ ਕਦੀ ਨਾ ਕਦੀ ਸ਼ਰਮਿੰਦਾ ਹੋਣਗੇ, ਇਹਨਾਂ ਦੀ ਔਲਾਦਾਂ ਸ਼ਰਮਿੰਦਾ ਹੋਣਗੀਆਂ, ਇਹਨਾਂ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਊਗਾ।
ਈਵਨ if ਜੇ ਅਜੇ ਤੱਕ ਵੀ ਇੱਕ ਜੈਨੋਸਾਈਡਲ ਇੰਪਲਸ ਹੈਗੀ ਹੈ ਜੋ ਕੰਮ ਕਰ ਰਹੀ ਹੈ ਜਾਂ ਕੋਈ ਵਿਤਕਰਾ ਹੈਗਾ ਜੋ ਕੰਮ ਕਰਦਾ ਪਿਆ ਪੰਜਾਬ ਦੇ ਵਿੱਚ ਵੀ, ਤਾਂ ਵੀ ਸਾਡੇ ਹੀ ਲੋਕਾਂ ਨੇ, ਸਾਡੇ ਹੀ ਪਰਿਵਾਰਾਂ ਨੇ, ਭਾਵੇਂ ਉਹ ਸਿੱਖ ਨੇ ਭਾਵੇਂ ਉਹ ਕੱਟੜ ਸਿੱਖ ਨੇ, ਤੇ ਉਹਨਾਂ ਨੇ ਹੀ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ। ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਉਹ ਬੀਜੇਪੀ ਨਾਲ ਗੱਠਜੋੜ ਦੀ ਸਰਕਾਰ ਹੋਵੇ, ਅਸੀਂ ਹੀ ਬਣਾਈ ਆ ਉਹ ਸਰਕਾਰਾਂ।
ਜਿਨ੍ਹਾਂ ਨੇ ਸਿੱਖਾਂ ਦੀ ਪੱਗ ਰੱਖਣ ਦੀ ਲੜਾਈ ਲੜਨੀ ਸੀ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟਿਆ।
ਮਾਫ ਕਰਨਾ, ਮੈਂ ਤੁਹਾਨੂੰ ਕੱਟਦਾ ਪਿਆ। ਇਹ ਬਿਆਨ ਆਪਣੇ ਆਪ 'ਚ ਬਹੁਤ ਵੱਡਾ ਬਿਆਨ ਹੈ RSS ਨੂੰ ਲਿਆਉਣ ਵਾਲਾ, ਕਿਉਂਕਿ ਹੁਣ ਜੇ ਸੁਖਬੀਰ ਸਿੰਘ ਬਾਦਲ ਦੇ ਬਿਆਨ ਸੁਣੀਏ, ਉਹ ਸਾਫ਼ ਤੌਰ ਦੇ ਉੱਤੇ RSS ਨੂੰ ਵੀ ਭੰਡ ਰਹੇ ਨੇ, ਬੀਜੇਪੀ ਨੂੰ ਵੀ ਭੰਡ ਰਹੇ ਨੇ, ਵਿਰਸਾ ਸਿੰਘ ਵਲਟੋਹਾ ਵੀ ਉਹੀ ਕਰ ਰਹੇ ਨੇ। ਇੱਥੇ ਆ ਕੇ ਕਿਤੇ ਕੰਟਰਾਡਿਕਟ ਨਹੀਂ ਹੋ ਜਾਂਦਾ?
ਇਹਨਾਂ ਦੇ ਬਿਆਨ ਕਿਸ ਕੰਮ ਦੇ? ਇਹਨਾਂ ਨੇ ਤਾਂ ਰੋਜ਼ ਆਪਣੀ ਮਾਂ ਪਾਰਟੀ ਬਦਲਣ ਤੋਂ ਬਾਅਦ ਬਿਆਨ ਦੇਣਾ ਹੁੰਦਾ ਕਿ ਉਹ ਪਾਰਟੀ ਸਾਡੇ ਲਈ ਕੁਛ ਵੀ ਨਹੀਂ ਸੀ ਤੇ ਹੁਣ ਆਣ ਇਸ ਪਾਰਟੀ 'ਚ ਆਪਾਂ ਸ਼ਾਮਲ ਹੋਏ ਆ, ਉਹ ਵਧੀਆ ਆ। ਮੈਂ ਅਕਾਲੀ ਦਲ ਨੂੰ ਵੀ ਕੋਈ ਪੰਥਕ ਸਰਕਾਰ ਨਹੀਂ ਮੰਨਦਾ, ਨਾ ਹੀ ਪੰਥ ਉਹਨਾਂ ਨੂੰ ਆਪਣੀ ਕੋਈ ਜਮਾਤ ਮੰਨਦਾ।
ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਹਨਾਂ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੀ ਸਿਆਸਤ ਜ਼ਰੂਰ ਦੇਖਣੀ ਚਾਹੀਦੀ ਹੈ। ਪੰਜਾਬ ਦੀ ਸਿਆਸਤ ਮੌਜੂਦਾ ਵਿਸ਼ਿਆਂ ਦੇ ਉੱਤੇ ਨਹੀਂ, ਮੌਜੂਦਾ ਮੁੱਦਿਆਂ ਦੇ ਉੱਤੇ ਨਹੀਂ, ਸਗੋਂ ਪੰਜਾਬ ਦੇ ਇਤਿਹਾਸ ਦੇ ਨਾਲ ਜੋੜ ਕੇ ਜ਼ਰੂਰ ਦੇਖਣੀ ਚਾਹੀਦੀ, ਕਿਉਂਕਿ ਇਤਿਹਾਸ ਤੋਂ ਬਾਅਦ, ਇਤਿਹਾਸ ਘੋਖਣ ਤੋਂ ਬਾਅਦ ਪੰਜਾਬ ਦੀ ਸਿਆਸਤ ਉੱਤੇ ਪੈਂਦੇ ਪ੍ਰਭਾਵਾਂ ਦਾ ਪਤਾ ਲੱਗਦਾ ਔਰ ਖਾਸ ਕਰਕੇ ਸਿੱਖ ਸਮਾਜ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਿਆਸਤ ਕਿੱਧਰ ਵੱਲ ਨੂੰ ਜਾਂਦੀ ਪਈ ਹੈ, ਉਹਦੇ ਬਾਰੇ ਘੋਖਣਾ ਬਹੁਤ ਜ਼ਰੂਰੀ ਹੈ। ਸਾਡੇ ਨਾਲ ਅੱਜ ਜੋ ਸ਼ਖਸ ਮੌਜੂਦ ਨੇ, ਜਿਹੜੇ ਸਿੰਘ ਮੌਜੂਦ ਨੇ, ਉਹਨਾਂ ਦੇ ਨਾਲ ਇਹ ਗੱਲਬਾਤ ਕਰਨੀ ਜ਼ਰੂਰੀ ਹੈ, ਕਿਉਂਕਿ ਇੱਕ ਵੱਡੀ ਧਿਰ ਜਿਹੜੀ ਜਲੰਧਰ ਸ਼ਹਿਰ ਦੇ ਵਿੱਚ ਉੱਭਰਦੀ ਪਈ ਹੈ, ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਉੱਭਰਦੀ ਪਈ ਹੈ, ਉਹ ਕਾਂਗਰਸ ਹੈਗੀ ਹੈ, ਦੱਸਿਆ ਜਾ ਰਿਹਾ, ਕਿਹਾ ਜਾ ਰਿਹਾ। ਪਰ ਉਸ ਧਿਰ ਦੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਰਿਹਾ ਆ ਸਿੱਖ ਕੌਮ ਦਾ, ਇਹ ਘੋਖਣਾ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਹਰਜਿੰਦਰ ਸਿੰਘ ਜੀ ਖਾਲਸਾ ਮੌਜੂਦ ਨੇ। ਖਾਲਸਾ ਜੀ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਆਮ ਰੁਝਾਨ ਬਣਿਆ ਹੋਇਆ ਜਲੰਧਰ ਹਲਕੇ ਦੇ ਵਿੱਚ ਕਿ ਕਾਂਗਰਸ ਹਾਰੀ ਹੈ, ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਰਿਹਾ ਜਲੰਧਰ, ਪਰ ਗੱਲ ਇੱਥੇ ਖੜਦੀ ਹੈ ਕਿ ਕੀ ਸਿੱਖਾਂ ਨੇ, ਖਾਸ ਕਰਕੇ ਸਿੱਖਾਂ ਨੇ ਕਾਂਗਰਸ ਨੂੰ ਅਪਣਾ ਲਿਆ ਜਾਂ ਆਪਣੀਆਂ ਦੂਰੀਆਂ ਦੂਰ ਕਰ ਲਈਆਂ ਨੇ ਜਾਂ ਮਾਫ ਕਰ ਦਿੱਤਾ ਕਹਿ ਦਈਏ?
ਬੇਸਿਕਲੀ ਜਿਹੜੀ ਹੈ ਸਿੱਖ ਪੋਲਿਟਿਕਸ ਤੇ ਇੰਡੀਅਨ ਪੋਲਿਟਿਕਸ ਥੋੜ੍ਹੀ ਜਿਹੀ ਡਿਫਰੈਂਟ ਹੈ। ਮੈਂ ਨਾ ਇਹਦੇ ਬਾਰੇ ਤੁਹਾਨੂੰ ਦੋਨਾਂ ਦੇ ਥੋੜ੍ਹੇ ਥੋੜ੍ਹੇ ਛੰਨ ਮਾਤਰ ਛੂਹਾਵਾਂਗਾ ਮੈਂ ਜਾ ਕੇ ਗੱਲ ਜਿਹੜੀ ਕਲੀਅਰ ਹੋ ਜਾਵੇ। ਜਿਹੜੀ ਜਲੰਧਰ ਦੀ ਪੋਲਿਟਿਕਸ ਹੈਗੀ ਹੈ, ਇਹਦੇ ਅੰਦਰ ਹਰ ਤਰ੍ਹਾਂ ਦਾ ਜਿਹੜਾ ਵਰਗ ਹੈ, ਉਹਨੇ ਆਪਣੇ ਜਿਹੜੇ ਰਾਜਨੀਤਿਕ ਲਾਹੇਵੰਦ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਫੈਸਲੇ ਲੈਣੇ ਹੁੰਦੇ ਆ। ਬਟ ਜਿਹੜੀ ਸਿੱਖ ਥਾਟ ਹੁੰਦੀ ਹੈ, ਜਿਹੜੀ ਸਾਡੀ ਆਈਡੀਓਲੋਜੀ ਹੈਗੀ ਹੈ ਸਿੱਖਾਂ ਦੀ ਰਾਜਨੀਤਿਕ, ਜਿਹੜੀ ਸਾਡੀ ਆਪਣੀ ਸਿੱਖ ਰਾਜਨੀਤੀ ਹੈਗੀ ਹੈ, ਉਹਦੇ 'ਚ ਇਹ ਜਿਹੜੀਆਂ ਭਾਰਤੀਆਂ ਜਿਹੜੀਆਂ ਇੰਸਟੀਟਿਊਟ ਬਾਡੀਜ਼ ਨੇ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ, ਚਾਹੇ ਆਮ ਆਦਮੀ ਪਾਰਟੀ, ਚਾਹੇ ਅਕਾਲੀ ਦਲ, ਜਿਹੜੀ ਵੀ ਨੇ, ਇਹ ਸਾਰੀਆਂ ਜਿਹੜੀਆਂ ਨੇ ਇਹਨਾਂ ਤੋਂ ਅਸੀਂ ਲਹਿਦਾ ਦੇਖਦੇ ਹਾਂ ਆਪਣੇ ਸਾਰੇ ਅਦਾਰੇ ਨੂੰ। ਹੁਣ ਹੁੰਦਾ ਕੀ ਪਿਆ, ਜਿਹੜੇ ਜਲੰਧਰ ਦੇ ਵਾਸੀ ਨੇ, ਸ਼ੁਰੂ ਤੋਂ ਹੀ ਇਹ ਕਾਂਗਰਸ ਦੀ ਲੋਬੀ ਮੰਨੇ ਗਏ ਨੇ। ਜਦੋਂ ਪੂਰੀ ਸਿਖਰ ਤੇ ਸੀਗੀ ਆਮ ਆਦਮੀ ਪਾਰਟੀ ਦੀ ਕਿਸੇ ਟਾਈਮ ਹਵਾ, ਉਸ ਟਾਈਮ ਵੀ ਉਹ ਇੱਥੇ ਇੰਨਾ ਕਾਮਯਾਬ ਨਹੀਂ ਹੋ ਸਕੇ ਜਲੰਧਰ ਕਨਸਟੀਟਿਊਂਸੀ ਦੇ ਅੰਦਰ। ਤੇ ਇੱਥੇ ਦਾ ਜਿਹੜਾ ਵੋਟ ਪੋਲਿਟਿਕਸ ਦਾ ਅਲੱਗ ਤਰੀਕੇ ਦਾ ਢਾਂਚਾ ਹੈ, ਲੋਕਾਂ ਦੀ ਅਲੱਗ ਤਰੀਕੇ ਦੀ ਮਾਨਸਿਕਤਾ ਹੈ, ਤੇ ਜਿਹੜੀ ਇੱਕ ਬਹੁਤ ਵੱਡੀ ਧਿਰ ਹਮੇਸ਼ਾ ਸਮਾਜ ਵਿੱਚ ਰਹੀ ਹੈ ਜਿਹੜੀ ਵੋਟ ਪੋਲਿਟਿਕਸ 'ਚ ਬਲੀਵ ਨਹੀਂ ਕਰਦੀ, ਉਹਨਾਂ ਨੂੰ ਵੀ ਭੁਗਤਾਨ ਦੇ ਲਈ ਜਿਹੜਾ ਇੰਡੀਅਨ ਸਿਸਟਮ ਨੇ ਇੱਕ ਉਹਨਾਂ ਨੂੰ ਨੋਟਾ ਦਾ ਜ਼ਰੀਆ ਦਿੱਤਾ ਹੈ ਕਿ ਉਹ ਉਸ ਦੇ ਜ਼ਰੀਏ ਕਿੱਥੇ ਨਾ ਕਿੱਥੇ ਵੋਟ ਪੋਲਿਟਿਕਸ ਨਾਲ ਜੁੜੇ ਰਹਿਣ, ਤਾਂ ਕਿ ਉਹ ਭਾਰਤੀ ਸਿਸਟਮ ਜਿਸ ਤਰੀਕੇ ਨਾਲ ਸਾਰਾ ਕੁਝ ਚਲਾਉਣਾ ਚਾਹੁੰਦਾ ਆ, ਉਹ ਤੋਂ ਕਿਤੇ ਬਾਹਰ ਨਾ ਹੋਣ। ਇਹ ਤੋਂ ਬਿਲਕੁਲ ਉਲਟ ਜਿਹੜੀ ਸਾਡੀ ਧਿਰ ਹੈ, ਜਿੱਦਾਂ ਅਸੀਂ ਆਵਾਜ਼ੇ ਕੌਮ ਜਥੇਬੰਦੀਆਂ ਜਾਂ ਹੋਰ ਕਈ ਸਿੱਖ ਬਾਡੀਜ਼ ਨੇ ਜਿਹੜੀ ਇਹ ਵੋਟ ਪੋਲਿਟਿਕਸ ਦੇ ਵਿੱਚ ਪਾਰਟ ਨਹੀਂ ਬਣਦੀਆਂ, ਸਾਡਾ ਵੀ ਇੱਕ ਬਹੁਤ ਵੱਡਾ ਜਿਹੜਾ ਇੱਕ ਨੰਬਰ ਹੈਗਾ, ਜਿਹੜਾ ਉਹਨਾਂ ਨੂੰ ਲੱਗਦਾ ਹੋਏਗਾ ਕਿ ਘੱਟ ਹੈ, ਇੰਡੀਅਨ ਸਿਸਟਮ ਨੂੰ ਘੱਟ ਲੱਗਦਾ, ਬਟ ਫਿਰ ਵੀ ਸਾਡਾ ਬਲੀਵ ਹੈ ਕਿ ਇਹ ਦਿਨ ਪਰ ਦਿਨ ਵਧਿਆ, ਕਿਉਂਕਿ ਲੋਕਾਂ ਦਾ ਨਾ ਇਹਨਾਂ ਸਾਰੀਆਂ ਪਾਰਟੀਆਂ ਦੇ ਉੱਤੇ ਇੱਕ ਵਾਰ ਵਿਸ਼ਵਾਸ ਕਰਕੇ ਨਾ ਵਿਸ਼ਵਾਸ ਟੁੱਟਾ ਆ, ਤੇ ਹੁਣ ਉਹ ਇਹ ਗੱਲ ਮੰਨ ਚੁੱਕੇ ਨੇ ਕਿ ਹਾਂ, ਇਸ ਸਿਸਟਮ ਦੇ ਵਿੱਚੋਂ ਕੋਈ ਹੱਲ ਨਹੀਂ ਨਿਕਲਣਾ। ਜਿਹੜਾ ਹੱਲ ਹੈਗਾ ਉਹ ਸਾਡਾ ਸਦੀਵੀ ਜਿਹੜਾ ਅਸੀਂ ਹੱਲ ਲੱਭਦੇ ਹੀ ਹਾਂ, ਸਿੱਖ ਰਾਜ ਵਿੱਚੋਂ ਲੱਭਦੇ ਹਾਂ, ਉਸ ਦੇ ਉੱਤੇ ਹੁਣ ਉਹਨਾਂ ਦੀ ਨਿਰਭਰਤਾ ਵੱਧਦੀ ਪਈ ਹੈ।
ਪਰ ਸਾਡੀ ਸਿੱਖ ਕੌਮ ਦੇ ਨੁਮਾਇੰਦੇ ਹੀ ਹੁਣ ਇਸ ਸਿਸਟਮ ਨੂੰ ਐਕਸੈਪਟ ਕਰਦੇ ਪਏ ਆ, ਇਸੇ ਸਿਸਟਮ 'ਚ ਆ ਕੇ ਵਿਚਰਨਾ ਚਾਹੁੰਦੇ ਆ, ਇਲੈਕਸ਼ਨਸ ਲੜਦੇ ਪਏ ਨੇ ਭਾਈ ਅੰਮ੍ਰਿਤਪਾਲ ਸਿੰਘ।
ਜਿਹੜਾ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਇਲੈਕਸ਼ਨ ਲੜਨ ਦਾ ਫੈਸਲਾ ਲਿਆ ਨਾ, ਇਹ ਹਜੇ ਤੱਕ ਦੇਖੋ ਅਸੀਂ ਸਾਰੇ ਇਸ ਚੀਜ਼ ਨੂੰ ਲੈ ਕੇ ਹੈਰਾਨ ਵੀ ਹਾਂ ਤੇ ਚਿੰਤਤ ਵੀ ਹਾਂ ਕਿ ਉਹਨਾਂ ਨੇ ਇਸ ਤਰੀਕੇ ਦਾ ਫੈਸਲਾ ਅਚਾਨਕ ਇੱਦਾਂ ਦਾ ਕਿਉਂ ਲੈ ਲਿਆ, ਕਿਉਂਕਿ ਇੱਦਾਂ ਦਾ ਕੋਈ ਪਿੱਛੇ ਗਰਾਊਂਡ ਨਹੀਂ ਸੀ।
ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਨਹੀਂ ਲੜਨਾ ਚਾਹੀਦਾ ਸੀਗਾ?
ਮੇਰੇ ਹਿਸਾਬ ਨਾਲ ਤੇ ਉਹਨਾਂ ਨੂੰ ਛੱਡੋ, ਕਿਸੇ ਵੀ ਸਿੱਖ ਨੂੰ ਇੰਡੀਅਨ VOTING system ਦਾ ਪਾਰਟ ਹੀ ਨਹੀਂ ਬਣਨਾ ਚਾਹੀਦਾ। ਪਰ ਕਿਉਂਕਿ ਸਾਡੇ ਬੰਦਿਆਂ ਦੇ ਵਿੱਚ ਹਜੇ ਕੁਝ ਚੀਜ਼ਾਂ ਨੂੰ ਲੈ ਕੇ ਸਿਧਾਂਤਕ ਘੇਰਾਬੰਦੀ ਨਹੀਂ ਹੈਗੀ ਹੈ, ਅਸੀਂ ਕੁਝ ਚੀਜ਼ਾਂ ਦੇ ਉੱਤੇ ਹਜੇ ਤੱਕ ਫੈਸਲਾ ਹੀ ਨਹੀਂ ਲੈ ਸਕੇ ਕਿ ਅਸੀਂ ਉਹਦੇ ਪਾਰਟ ਬਣ ਰਹੇ ਹਾਂ ਤੇ ਜਦੋਂ ਅੰਮ੍ਰਿਤਪਾਲ ਵਰਗੇ ਸ਼ਖਸ ਨੂੰ ਵੀ ਇਦਾਂ ਦਾ ਫੈਸਲਾ ਲੈਣ ਦੇ ਵਿੱਚ ਗਲਤੀ ਲੱਗ ਜਾਵੇ, ਫਿਰ ਅਸੀਂ ਕੀ ਕਹਿ ਸਕਦੇ ਹਾਂ? ਖੈਰ, ਉਹਦਾ ਫੈਸਲਾ ਹੁਣ ਉਹਨਾਂ ਨੂੰ ਮੁਬਾਰਕ ਹੈ, ਉਹ ਦੇਖਦੇ ਆ ਉਹਨਾਂ ਨੂੰ ਕੀ ਮਿਲਦਾ ਉਸ ਰਿਜ਼ਲਟ ਚੋਂ।
ਔਰ ਉਹ ਵੀ ਉਹ ਫੈਸਲਾ ਉਦੋਂ ਜਦੋਂ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਸੀ ਕਿ ਸੰਵਿਧਾਨ ਨੂੰ ਮੈਂ ਨਹੀਂ ਮੰਨਦਾ ਜਾਂ ਸੰਵਿਧਾਨ ਮਤਲਬ ਸਾਡੇ ਅਧੀਨ ਨਹੀਂ ਆਉਂਦਾ ਜਾਂ ਅਸੀਂ ਸੰਵਿਧਾਨ ਅਧੀਨ ਨਹੀਂ ਆਉਂਦੇ, ਉਸ ਤੋਂ ਬਾਅਦ ਅਚਾਨਕ ਇਹ ਫੈਸਲਾ ਲੈ ਲਿਆ ਜਾਂਦਾ।
ਦੇਖੋ, ਇਹ ਗੱਲ ਇਸ ਤਰੀਕੇ ਨਾਲ ਹੈ ਕਿਉਂਕਿ ਜਿਹੜੀ ਉਹ ਗੱਲ ਕੱਟਦੇ ਆ ਨਾ ਕਿ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਇੱਕ ਪਾਸੇ ਉਹ ਇਹ ਵੀ ਕਹਿੰਦੇ ਨੇ ਕਿ ਜਿੱਥੇ ਉਹਦਾ ਵਰਤੋਂ ਹੋ ਕੇ ਆਪਣਾ ਬੈਨੀਫਿਟ ਮਿਲ ਸਕਦਾ, ਉੱਥੇ ਉਹਦੀ ਵਰਤੋਂ ਵੀ ਕੀਤੀ ਜਾਵੇ। ਹੁਣ ਇਹ 'ਚ ਨਾ ਦੋ ਚੀਜ਼ਾਂ ਨੇ। ਮੈਨੂੰ ਇਹ ਹੈਗਾ ਕਿ ਜਿਹੜੀ ਤਾਂ ਸਿੱਖ ਪੋਲਿਟਿਕਸ ਹੈਗੀ ਆ, ਜੇ ਉਹ ਕਹਿੰਦੀ ਹੈ ਕਿ ਅਸੀਂ ਇੰਡੀਅਨ ਪੋਲਿਟਿਕਸ ਦਾ ਪਾਰਟ ਨਹੀਂ ਆ, ਅਸੀਂ ਉਹ 'ਚ ਬਲੀਵ ਨਹੀਂ ਰੱਖਦੇ, ਫਿਰ ਬਹੁਤ ਸਾਰੀਆਂ ਚੀਜ਼ਾਂ ਨੂੰ ਚੈਲੰਜ ਆ। ਅਸੀਂ ਉਸ ਚੈਲੰਜ ਨੂੰ ਐਕਸੈਪਟ ਵੀ ਕਰਦੇ, ਅਸੀਂ ਉਹਦਾ ਜਵਾਬ ਵੀ ਦਿੰਦੇ ਆ। ਲੋਕ ਜਿੱਦਾਂ ਪੁੱਛਦੇ ਨੇ ਕਿ ਤੁਸੀਂ ਜੇ ਉਹਦਾ ਪਾਰਟ ਨਹੀਂ ਹੈ, ਫਿਰ ਤੁਸੀਂ ਇਹਨਾਂ ਅਦਾਰਿਆਂ 'ਚ ਕਿਉਂ ਜਾਂਦੇ ਆ ਨਾ? ਸਾਡੇ ਕੋਲ ਉਹਦਾ ਬਦਲ ਨਾ ਹੋਣ ਕਰਕੇ ਅਸੀਂ ਉਹਨਾਂ ਅਦਾਰਿਆਂ 'ਚ ਜਾਂਦੇ। ਸਾਡੇ ਕੋਲ ਬਦਲ ਹੋਵੇ, ਅਸੀਂ ਕਦੀ ਵੀ ਨਾ ਜਾਈਏ ਉਹਨਾਂ ਅਦਾਰਿਆਂ ਤੇ। ਹੁਣ ਜਿੱਦਾਂ ਕਰੰਸੀ ਆ, ਪਾਸਪੋਰਟ ਆ, ਇਹੀ ਗੱਲਾਂ ਉਹ ਕਰਦੇ ਸੀਗੇ ਉਸ ਵੇਲੇ ਵੀ। ਉਹਨਾਂ ਨੇ ਕਿਹਾ ਕਿ ਜੇ ਇਹਦਾ ਬਦਲ ਹੋਵੇ ਤੇ ਅਸੀਂ ਉਹਦੇ ਪਾਰਟ ਹੀ ਨਾ ਕਦੀ ਬਣੀਏ। ਤੇ ਹੁਣ ਜਿਹੜੀਆਂ ਵੀ ਇਹ ਪੰਜਾਬ 'ਚ ਤਾਕਤਾਂ, ਰਾਜਸੀ ਤਾਕਤਾਂ ਰਹੀਆਂ ਨੇ, ਉਹਨਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਵਾਅਦੇ ਕੀਤੇ, ਅੱਗੇ ਜਾ ਕੇ ਫੇਰ ਕਰਨੇ ਆ, ਉਹ ਵਾਅਦੇ ਟੁੱਟਣੇ ਆ। ਹੁਣ ਭਗਵੰਤ ਮਾਨ ਉਹਨਾਂ ਦਾ ਕਹਿਣਾ ਸੀਗਾ ਕਿ ਪੰਜਾਬ ਦਾ ਨੌਜਵਾਨ ਬਾਹਰ ਨਹੀਂ ਜਾਊਗਾ, ਬਾਹਰਲੇ ਲੋਕ ਇੱਥੇ ਨੌਕਰੀਆਂ ਮੰਗਣ ਆਉਣਗੇ। ਪੰਜਾਬ ਦੇ ਬੰਦਿਆਂ ਨੂੰ ਔਨ ਰਿਕਾਰਡ ਅੱਜ ਤੱਕ ਕੋਈ ਨੌਕਰੀ ਨਹੀਂ ਮਿਲੀ ਪੰਜਾਬ ਦੇ ਵਿੱਚ, ਬਾਹਰ ਦੇ ਸੂਬਿਆਂ ਦੇ ਲੋਕ ਆ ਕੇ ਪੰਜਾਬ 'ਚ ਨੌਕਰੀਆਂ ਕਰ ਰਹੇ ਨੇ। ਤੇ ਉਹਨਾਂ ਦੀ ਪਾਰਟੀ ਦਾ ਕਰਮਜੀਤ ਜਿਹੜਾ ਅਨਮੋਲ ਸਿੰਗਰ ਜਾਂ ਐਕਟਰ ਰਿਹਾ, ਉਹ ਕਹਿੰਦਾ ਹੈ ਕਿ ਤੁਹਾਡੀ ਐਲੀਜੀਬਿਲਟੀ ਨਹੀਂ ਹੈਗੀ। ਔਰ ਐਲੀਜੀਬਲ ਬੰਦਿਆਂ ਨੇ ਆ ਕੇ ਫਿਰ ਪ੍ਰੈਸ ਦੇ ਮੂਹਰੇ ਸੰਬੋਧਨ ਹੋ ਕੇ ਦੱਸਿਆ ਕਿ ਸਾਡੀ ਆਹ ਰੈਂਕਿੰਗ ਆ, ਇਹਨਾਂ ਕਾਰਨਾਂ ਦੇ ਬਾਵਜੂਦ ਵੀ ਸਾਨੂੰ ਨੌਕਰੀ ਨਹੀਂ ਮਿਲੀ, ਤਾਂ ਲੋਕ ਛੱਡ ਕੇ ਪੰਜਾਬ ਤੋਂ ਬਾਹਰ ਜਾਂਦੇ ਨੇ। ਹੁਣ ਸਾਡੇ ਕੋਲ ਬਦਲ ਇੱਕੋ ਹੀ ਆ ਫਿਲਹਾਲ, ਜਿਹੜੇ ਸਾਡੇ ਨੌਜਵਾਨ ਲੱਭਦੇ ਨੇ, ਸਿੱਧਾ 12 ਕਰਨ ਤੋਂ ਬਾਅਦ ਬਾਹਰ ਚੱਲ ਜਾਂਦੇ ਆ, ਪੰਜਾਬ 'ਚ ਨਹੀਂ ਰੁਕਦੇ। ਤੇ ਇਹਨਾਂ ਨੇ ਬਾਹਰੋਂ ਦੀ ਬੰਦਿਆਂ ਨੂੰ ਲਿਆ ਕੇ ਪੰਜਾਬ 'ਚ ਸਥਾਪਿਤ ਕੀਤਾ। ਜਿੰਨੇ ਵੀ ਇੰਸਟੀਚਿਊਟ ਨੇ, ਚਾਹੇ ਪੁਲਿਸ ਐਡਮਿਨਿਸਟ੍ਰੇਸ਼ਨ ਹੋ ਗਿਆ ਜਾਂ ਹੋਰ ਇਨਫਰਾਸਟ੍ਰਕਚਰ ਨੂੰ ਰੋਲ ਹੋ ਗਏ ਜਾਂ ਜਿੰਨੇ ਵੀ ਇੱਥੇ ਅਦਾਰੇ ਨੇ, ਉਹ ਸਾਰੇ ਤਕਰੀਬਨ ਜਿਹੜੇ ਉਹਨਾਂ ਦੇ ਅਫਸਰਸ਼ਾਹੀ ਮਹਿਕਮੇ ਨੇ, ਸਭ ਬਾਹਰੋਂ ਆ ਕੇ ਕੰਮ ਕਰ ਰਹੇ ਨੇ ਤੇ ਇਹ ਸਾਰਾ ਕੁਝ ਦਿੱਲੀ ਦੇ ਆਈਡੀਏ ਤੇ ਕੰਮ ਕਰੀ ਜਾ ਰਹੇ। ਜਿੰਨੇ ਪੰਜਾਬ 'ਚ ਰਹੇ ਨੇ, ਚਾਹੇ ਅਕਾਲੀ ਦਲ, ਉਹ RSS ਨੂੰ ਪੰਜਾਬ 'ਚ ਲੈ ਕੇ ਆਇਆ, ਜੇ ਕਾਂਗਰਸ ਆਈ, ਉਹਨਾਂ ਨੇ ਅਕਾਲ ਤਖਤ ਸਾਹਿਬ ਢਾਹਿਆ, ਜੇ ਆਮ ਆਦਮੀ ਪਾਰਟੀ ਆਈ, ਉਹਨਾਂ ਨੇ ਸਾਰੇ ਜਿਹੜੇ ਪੰਜਾਬ ਦੇ ਅਧਿਕਾਰ ਸੀਗੇ, ਚਾਹੇ ਪਾਣੀ ਦੇ ਅਧਿਕਾਰ ਹੋਣ, ਚਾਹੇ ਐਜੂਕੇਸ਼ਨ ਦਾ ਸਿਸਟਮ ਹੋਵੇ, ਸਾਰਾ ਕੁਝ ਉਹਨਾਂ ਨੇ ਭੰਗ ਕਰਕੇ ਰੱਖ ਦਿੱਤਾ। ਨੌਕਰੀਆਂ ਉਹਨਾਂ ਨੇ ਬਾਹਰ ਵੰਡ ਦਿੱਤੀਆਂ। ਸੋ ਬੰਦਿਆਂ ਨੂੰ ਤਾਂ ਹਜੇ ਤੱਕ ਇਸ ਮਤਲਬ ਇਸ ਚਕਾਚੌਂਧ ਚੋਂ ਬਾਹਰ ਆਉਣ ਦਾ ਮੌਕਾ ਹੀ ਨਹੀਂ ਮਿਲ ਰਿਹਾ, ਉਹ ਉਹਦੇ ਵਿੱਚ ਹੀ ਉਲਝੇ ਹੋਏ ਆ। ਤੇ ਅਸੀਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਜੇ ਅੰਮ੍ਰਿਤਪਾਲ ਨੇ ਇਦਾਂ ਦਾ ਕੋਈ ਫੈਸਲਾ ਲਿਆ, ਹੁਣ ਆਪਾਂ ਇੱਕ ਜਾਂ 13 ਸੀਟਾਂ ਤੋਂ ਵੀ ਸਾਰੇ ਜਿੱਤ ਜਾਣ ਤਾਂ ਵੀ ਅਸੀਂ ਕੋਈ ਇੰਡੀਅਨ ਸਿਸਟਮ 'ਚ ਬਦਲਾਵ ਤੇ ਲਿਆ ਨਹੀਂ ਸਕਦੇ, ਫਿਰ ਵੀ ਉਹਨਾਂ ਨੇ ਇਹ ਚੀਜ਼ ਚੁਣੀ ਹੈ ਤੇ ਦੇਖੋ ਕੀ ਕਰਦੇ ਨੇ ਅੱਗੇ ਜਾ ਕੇ।
ਨਹੀਂ, ਮਤਲਬ ਮੈਂ ਆਹੀ ਪੁੱਛਣਾ ਚਾਹੁੰਦਾ ਕਿ ਤੁਹਾਡੇ ਹਿਸਾਬ ਦੇ ਨਾਲ ਇਹ ਫਲੂਐਂਟਲੀ ਇਹ ਸਿਸਟਮ ਚੱਲ ਸਕਦਾ ਜੇ ਭਾਈ ਅੰਮ੍ਰਿਤਪਾਲ ਸਿੰਘ ਵੀ ਆਉਂਦੇ ਆ, ਜਾਂ ਇੱਕ ਹੋਕਾ ਤੁਰਿਆ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਆਏ ਆ ਤਾਂ ਪੰਥਕ ਧਿਰ ਜਿਹੜੀ ਆ ਉਹ ਸਟਰੋਂਗ ਹੋ ਗਈ ਹੈ, ਤੁਹਾਨੂੰ ਲੱਗਦਾ ਕੋਈ ਨਾ ਕੋਈ ਡਿਫਰੈਂਸ ਹੋ ਸਕਦਾ ਪਹਿਲਾਂ ਨਾਲੋਂ?
ਪੰਥਕ ਧਿਰ ਜਿਹੜੀ ਸਟਰੋਂਗ ਹੋਣ ਦੀ ਗੱਲ ਹੈ ਨਾ, ਪੰਥਕ ਧਿਰ ਜਦੋਂ ਵੀ ਅਲੱਗ ਹੁੰਦੀ ਹੈ ਫਿਰ ਤਾਕਤ ਚ ਆਉਂਦੀ ਹੈ। ਜੇ ਉਹਨਾਂ ਦਾ ਪਾਰਟ ਹੀ ਬਣ ਜਾਂਦੀ ਹੈ ਫਿਰ ਕਦੀ ਵੀ ਤਾਕਤ 'ਚ ਨਹੀਂ ਆ ਸਕਦੀ, ਕਿਉਂਕਿ ਜਿਹੜੀ ਫੂਡ ਪਾਈਪ ਹੈ ਨਾ ਉਹ ਉਹਨਾਂ ਦੀ ਢਿੱਡ ਭਰਦੀ ਹੈ, ਉਹ ਇੱਧਰ ਨੂੰ ਆ ਹੀ ਨਹੀਂ ਸਕਦੀ। ਜਿਹੜੀ ਹੁਣ ਵੋਟ ਪੋਲਿਟਿਕਸ ਆ, ਜਦ ਤੁਸੀਂ ਉਹਦੇ ਵਿੱਚ ਬਲੀਵ ਨਹੀਂ ਕਰਦੇ, ਇੰਡੀਅਨ ਸੰਵਿਧਾਨ 'ਚ ਬਲੀਵ ਨਹੀਂ ਕਰਦੇ, ਫਿਰ ਤੁਸੀਂ ਜਦੋਂ ਉਸੀ ਪਾਰਟ ਉਹਦੇ ਹੀ ਪਾਰਟ ਬਣ ਜਾਂਦੇ ਆ, ਫਿਰ ਉਹ ਫੂਡ ਪਾਈਪ ਤੁਸੀਂ ਉਹਨਾਂ ਨੂੰ ਖੁਰਾਕ ਦਿੰਦੇ ਆ, ਇੱਧਰ ਨੂੰ ਤਾਂ ਨਹੀਂ।
ਖਾਲਸਾ ਜੀ, ਪੰਥਕ ਪੱਧਰ ਦੇ ਉੱਤੇ ਨਾ ਕੁਝ ਬਿਆਨ ਪਹਿਲਾਂ ਵੀ ਦਿੱਤੇ ਗਏ ਨੇ ਔਰ ਉਹ ਬਿਆਨ ਦੁਬਾਰਾ ਦਿੱਤੇ ਜਾ ਰਹੇ ਨੇ। ਪਲੋਟਿੰਗ ਦਾ ਬਿਆਨ ਪਹਿਲਾਂ ਵੀ ਦਿੱਤਾ ਗਿਆ, ਇਹ ਇਲਜ਼ਾਮ ਪਹਿਲਾਂ ਵੀ ਲਾਏ ਗਏ ਨੇ ਸੰਤ ਭਿੰਡਰਾਂ ਵਾਲੇ ਹੋਣਾਂ ਦੇ ਉੱਤੇ। ਹੁਣ ਦੁਬਾਰਾ ਇੱਕ ਨੈਰੇਟਿਵ ਚੱਲਦਾ ਪਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆ ਕੇ ਪਲੋਟ ਕੀਤਾ ਗਿਆ, ਉੱਥੇ ਰੱਖਿਆ ਗਿਆ ਸਪੈਸ਼ਲੀ, RSS ਦਾ ਹੱਥ ਕਹਿੰਦੇ ਦੱਸਿਆ ਜਾ ਰਿਹਾ, ਜਾਂ ਬਹੁਤ ਗੱਲਾਂ ਉੱਠਦੀਆਂ ਨੇ। ਭਾਈ ਭਗਤ ਸਿੰਘ ਜੀ ਦੁਆਬੀ ਜਿਹੜੇ ਲੱਗੇ ਹੋਏ ਨੇ ਉਹ ਵੀ ਆਹੀ ਗੱਲਾਂ ਕਰਦੇ ਨੇ। ਤੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਪਲੋਟ ਕੀਤਾ ਗਿਆ ਜਾਂ ਲਿਆਂਦਾ ਗਿਆ?
ਦੇਖੋ, ਮੇਰੇ ਹਿਸਾਬ ਨਾਲ ਇਹ ਬੜਾ ਵੱਡਾ ਇਲਜ਼ਾਮ ਹੋ ਜਾਣਾ ਹੈ। ਹਜੇ ਇੱਦਾਂ ਦਾ ਕੁਝ ਵੀ ਦਿਖਦਾ ਨਹੀਂ ਹੈ, ਨਾ ਹੀ ਸਾਡੇ ਸਮਾਜ 'ਚ ਕੁਝ ਇੱਦਾਂ ਦੀ ਅਜੇ ਤੱਕ ਕੋਈ ਇੱਦਾਂ ਦੀ ਐਕਟੀਵਿਟੀ ਹੋਈ ਹੈ ਜਾਂ ਕੋਈ ਘਟਨਾ ਹੋਈ ਹੈ ਜਿਹਦੇ ਨਾਲ ਅਸੀਂ ਉਹਦੇ 'ਤੇ ਏਡਾ ਵੱਡਾ ਦੋਸ਼ ਲਾ ਦਈਏ।
ਹੂੰ ਹੂੰ ਹੂੰ
ਅਤੇ ਹੁਣ ਕਿਉਂਕਿ ਇੱਕ ਉਮਰ ਦਾ ਤਕਾਜ਼ਾ ਹੁੰਦਾ, ਉਸ ਤੋਂ ਬਾਅਦ ਉਹਨਾਂ ਦੀ ਇੱਕ ਪਿੱਛੋਂ ਦੀ ਜਿਹੜੀ ਲੌਬੀ ਹੁੰਦੀ ਹੈ ਜਿਹੜੀ ਉਹਨਾਂ ਨੂੰ ਗਾਈਡ ਕਰ ਰਹੀ ਹੁੰਦੀ ਹੈ।
ਹੂੰ ਹੂੰ
ਹੁਣ ਹਜੇ ਤੱਕ ਤਾਂ ਉਹ ਕਿਉਂਕਿ ਵਾਰਸ ਪੰਜਾਬ ਜਥੇਬੰਦੀ ਦੇ ਬਾਕੀ ਆਗੂ ਜਿਹੜਾ,
ਉਹ ਲੌਬੀ ਕਿਹੜੀ ਲੱਗਦੀ ਤੁਹਾਨੂੰ, ਕਿਹੜੀ ਲੌਬੀ ਹੈ?
ਦੇਖੋ ਥਿੰਕ ਟੈਂਕਰਸ ਹੁੰਦੇ ਆ, ਹੁਣ ਸਾਡੇ ਵਿੱਚ ਵੀ ਸਾਡੀ ਜਥੇਬੰਦੀ ਨੇ ਕੁਝ ਥਿੰਕ ਟੈਂਕਰ ਨੇ ਜਿਹੜੇ ਫਰੰਟ ਤੇ ਨਹੀਂ ਹੈ।
ਕਿਉਂਕਿ ਵਾਰ-ਵਾਰ ਕਹਿੰਦੇ ਕਿ ਉਹਨਾਂ ਦਾ ਜਿਹੜਾ ਥਿੰਕ ਟੈਂਕ ਹੈਗਾ ਉਹ RSS ਆ, ਜਾਂ ਉਹਨਾਂ ਦੇ ਜਿਹੜੇ ਵਕੀਲ ਸਾਹਿਬ ਨੇ ਰਾਜਦੇਵ ਖਾਲਸਾ, ਉਹ ਨੇ ਉਹਨਾਂ ਦਾ ਥਿੰਕ ਟੈਂਕ।
ਉਹ ਅਸਲ 'ਚ ਕਿਉਂ ਇਹ ਗੱਲ ਨਿਕਲ ਕੇ ਆ ਰਹੀ ਹੈ, ਜਦੋਂ ਉਹਨਾਂ ਨੇ ਉਹਨਾਂ ਨੂੰ ਆਪਣਾ ਵਕੀਲ ਚੁਣਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਸਾਰੇ ਅਧਿਕਾਰ ਦੇ ਤੇ ਫਿਰ ਉਹਦੇ ਵਿੱਚੋਂ ਸਾਰੀ ਗੱਲਬਾਤ ਜਿਹੜੀ ਇਸ ਕਰਕੇ ਲੋਕੀ ਕਹਿਣਾ ਸ਼ੁਰੂ ਕਰ ਗਏ ਨੇ।
ਹੂੰ ਹੂੰ
ਬਟ ਮੈਨੂੰ ਇਹ ਹੈਗਾ ਕਿ ਜੇ ਹੁਣ ਉਹਨਾਂ ਨੇ ਆਪਣੇ ਬਿਆਨ ਵੀ ਬਦਲੇ ਆ, ਹੁਣ ਉਹਨਾਂ ਦੀ ਲੌਬੀ ਤੋਂ ਇਹ ਵੀ ਗੱਲ ਬਾਹਰ ਆਈ ਹੈ ਕਿ ਉਹਨਾਂ ਨੇ ਆਪਣੇ ਵਕੀਲ ਬੈਂਸ ਸਾਹਿਬ ਨੂੰ ਕਰ ਲਿਆ ਤੇ ਹੁਣ ਉਹਨਾਂ ਕੋਲ ਕੋਈ ਇੱਦਾਂ ਦੇ ਰਾਈਟਸ ਨਹੀਂ ਹੈਗੇ ਆ।
ਹੂੰ ਹੂੰ
ਬਟ ਜਿਹੜੇ RSS ਦੇ ਰਹੇ ਨੇ ਮੈਂਬਰ, ਉਹ ਆਪਣੇ ਆਪ ਨੂੰ ਹਜੇ ਵੀ ਕਹਿੰਦੇ ਨੇ ਨਹੀਂ ਉਹਨਾਂ ਦੀ ਮੈਂ ਵਕੀਲ ਹਾਂ।
ਹੂੰ
ਇਹ ਇੱਕ ਹਜੇ ਕੰਟਰੋਵਰਸ਼ਲ ਹੈ, ਇਹਦੇ ਤੇ ਮੈਂ ਨਹੀਂ ਕੁਛ ਵੀ ਕਹਿੰਦਾ, ਮਗਰ ਫਿਰ ਵੀ ਜੇ ਲਾਂਚਿੰਗ ਵਾਲੀ ਗੱਲ ਨਿਕਲਦੀ ਵੀ ਕਿਤੇ ਨਾ ਕਿਤੇ, ਫਿਰ ਅੰਮ੍ਰਿਤਪਾਲ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਇੱਦਾਂ ਨਹੀਂ ਤੇ ਇੱਦਾਂ ਹੈਗਾ।
ਹੂੰ ਹੂੰ
ਇਹ ਤਾਂ ਹੁਣ ਉਹਦੇ ਤੇ ਗੱਲ ਖੜੀ ਹੈ ਕਿ ਉਹ ਇਸ ਗੱਲ ਨੂੰ ਕਿੱਦਾਂ ਤੋੜਦਾ। ਹਾਂਜੀ,
ਅੱਛਾ, ਹੁਣ ਵਾਪਸ ਕਾਂਗਰਸ ਤੇ ਵੀ ਇੱਕ ਵਾਰੀ ਆਉਂਦੇ ਆ, ਕਿਉਂਕਿ ਹੁਣ ਇੱਕ ਤਰੀਕ ਕੱਲ੍ਹ ਨੂੰ ਹੈਗੀ ਹੈ ਤੇ ਉਸ ਤੋਂ ਬਾਅਦ ਉਹੀ ਸਪਤਾਹ ਸ਼ੁਰੂ ਹੋ ਜਾਣਾ, ਉਹੀ ਹਫ਼ਤਾ ਸ਼ੁਰੂ ਹੋ ਜਾਣਾ ਜਿਹੜਾ ਸਿੰਘਾਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਦੁਖਦਾਈ ਹੈਗਾ ਆ। ਉਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਜਿਹਦਾ ਅੱਜ ਵੀ ਆਪਾਂ ਰੈਲੀਆਂ 'ਚ ਦੇਖਦੇ ਹਾਂ, ਰੋਡ ਸ਼ੋਜ਼ ਦੇਖਦੇ ਹਾਂ, ਕਾਂਗਰਸ ਦੇ ਰੋਡ ਸ਼ੋਜ਼ ਸਪੈਸ਼ਲੀ ਪੰਜਾਬ ਦੇ ਅੰਦਰ, ਉਹਨਾਂ ਦੇ ਵਿੱਚ ਬਾਣੇਧਾਰੀ ਸਿੰਘ ਜਾਂ ਦਮਾਲੇਧਾਰੀ ਸਿੱਖ ਜਿਹੜੇ ਨੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਉਹ ਵੱਡੀ ਮਾਤਰਾ ਦੇ ਵਿੱਚ ਆ ਰਹੇ ਨੇ। ਹੁਣ ਇੱਥੇ ਇਹ ਮੰਨ ਲਈਏ ਕਿ ਸਿੰਘਾਂ ਨੇ ਹੁਣ ਇੱਕ ਮਤਲਬ ਕੋਈ ਕਾਂਗਰਸ ਨੂੰ ਮਾਫ ਕਰ ਦਿੱਤਾ। ਕਾਂਗਰਸ ਪਾਰਟੀ ਦੇ ਨਾਲ ਜੋ ਵਿਤਕਰੇ ਸੀ, ਜੋ ਦਿੱਕਤਾਂ ਪਰੇਸ਼ਾਨੀਆਂ ਸਨ, ਜਿੱਥੋਂ ਨਾਰਾਜ਼ ਸੀਗੇ, ਕਾਂਗਰਸ ਨੂੰ ਮਾਫ ਕਰ ਦਿੱਤਾ ਗਿਆ।
ਇੱਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਕੋਈ ਘਟਨਾ ਐਡੀ ਵੱਡੀ ਹੋਈ ਹੋਵੇ ਤੇ ਉਹਦੇ ਲਈ ਕੁਝ ਚੰਦ ਬੰਦੇ ਜਿਹੜੇ ਸਿੱਖ ਰੂਪ ਦੇ ਵਿੱਚ ਜਾਂ ਸਿੱਖ ਭੇਖੀ ਨੇ, ਉਹ ਉਹਨਾਂ ਦੇ ਨਾਲ ਹੋ ਜਾਣ ਤੇ ਕੌਮ ਮਾਫ ਕਰ ਦੇਵੇ। ਕਦੀ ਵੀ ਨਹੀਂ ਇੱਦਾਂ ਹੋ ਸਕਦਾ। ਇੱਦਾਂ ਦੇ ਐਗਜ਼ਾਮਪਲ ਤਾਂ ਦੇਖੋ, ਆਪਾਂ ਕੱਲੀ ਇੱਕ ਕਾਂਗਰਸ ਨੂੰ ਹੀ ਇਸ ਚੀਜ਼ ਦਾ ਮੰਨਦੇ ਆ, ਦੋਸ਼ੀ ਮੰਨਦੇ ਆ ਕੁਝ ਲੋਕ, ਬਟ ਜਿਹੜੀ ਅਸਲੀ ਗੱਲ ਆ ਉਹ ਤੇ ਇਹ ਹੈਗੀ ਹੈ ਕਿ ਜਿਹੜੀ ਕਾਂਗਰਸ ਹੈ ਜਿਹਨੇ ਹਮਲਾ ਕੀਤਾ, ਬੀਜੇਪੀ ਜਿਹਨੇ ਹਮਲਾ ਕਰਾਇਆ, ਇਹ ਦੋਨੋਂ ਉਸ ਵੇਲੇ ਮੁੱਖ ਧਾਰਾਵਾਂ ਸੀਗੀਆਂ। ਇਹਨਾਂ ਦੋਨਾਂ ਦੇ ਰਲ ਮਿਲ ਕੇ ਹੀ ਇਹ ਕੰਮ ਹੋਇਆ। ਜਿੱਥੇ ਉਹਨਾਂ ਦੀ ਆਪਣੀ ਸਮਝ ਹੋਏਗੀ ਕਾਂਗਰਸ ਦੀ ਕਿ ਅਸੀਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਾ ਹੈ ਜਾਂ ਨਹੀਂ ਕਰਨਾ, ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਹਨਾਂ ਨੇ ਸ਼ਹੀਦ ਕਰਨਾ ਸੀਗਾ, ਤੇ ਇਹਦੇ ਨਾਲ ਨਾਲ ਬੀਜੇਪੀ ਉਹਨਾਂ ਨੂੰ ਪਿੱਛੋਂ ਦੀ ਇੱਕ ਪਾਵਰ ਵੀ ਦੇ ਰਹੀ ਹੈ। ਉਹ ਇੰਦਰਾ ਗਾਂਧੀ ਨੂੰ ਦੁਰਗਾ ਦਾ ਇੱਕ ਖਿਤਾਬ ਵੀ ਦਿੰਦੀ ਹੈ ਨਾ, ਉਹਨੂੰ ਉਸ ਤਰੀਕੇ ਨਾਲ ਉਹਨੂੰ ਐਸਟੈਬਲਿਸ਼ ਵੀ ਕੀਤਾ ਜਾਂਦਾ। ਬਾਅਦ ਵਿੱਚ ਕਾਂਗਰਸ ਬੜੀ ਵੱਡੀ ਜਿੱਤ ਪ੍ਰਾਪਤ ਕਰਦੀ ਉਸ ਤੋਂ ਬਾਅਦ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਪੂਰੇ ਭਾਰਤ ਦੇ ਅੰਦਰ, ਕਿਉਂਕਿ ਉਹਨਾਂ ਨੇ ਉਹਨੂੰ ਕਮਿਊਨਿਜ਼ਮ ਤੋਂ ਇੱਕ ਹਿੰਦੂ ਲੀਡਰ ਦੇ ਵਜੋਂ ਦੇਖਣਾ ਸ਼ੁਰੂ ਕਰ ਦਿੱਤਾ ਸੀਗਾ। ਸੋ ਜੇ ਸਿੱਖ ਅੱਜ ਕਾਂਗਰਸ ਦੇ ਨਾਲ ਘੁੰਮਦੇ ਨੇ ਤਾਂ ਸਿੱਖ ਬੀਜੇਪੀ ਨਾਲ ਵੀ ਘੁੰਮ ਰਹੇ ਨੇ। ਇਦਾਂ ਦੇ ਹੈਗੇ ਨੇ ਭੇਖੀ ਸਿੱਖ, ਸਾਡੇ ਨਾਲ ਵੀ ਜ਼ਿਆਦਾ ਮਤਲਬ ਵਧੀਆ ਉਹਨਾਂ ਦਾ ਪਹਿਰਾਵਾ ਹੁੰਦਾ, ਉਹਨਾਂ ਦੇ ਸਰੂਪ ਹੁੰਦੇ ਆ, ਮਗਰ ਉਹਨਾਂ ਦੀ ਥਾਟ ਜਿਹੜੀ ਹੁੰਦੀ ਆ ਉਹਨਾਂ ਨੇ ਉਹਨਾਂ ਦੇ ਮੂਹਰੇ ਗਿਰਵੀ ਰੱਖ ਦਿੱਤੀ ਹੁੰਦੀ ਹੈ। ਬਹੁਤ ਸਾਰੇ ਨੇ ਅਜੇ ਵੀ। ਸੋ ਮੈਂ ਤਾਂ ਕਹਾਂਗਾ ਕਿ ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਅਸਲੀ ਸਿੱਖੀ ਦੀ ਸੋਚ ਆ ਜਾਂ ਜਿਹੜੀ ਸਾਡੀ ਮੇਨ ਸਟਰੀਮ ਆ, ਉਹ ਇਸ ਚੀਜ਼ ਦਾ ਪਾਰਟ ਕਦੀ ਵੀ ਨਹੀਂ ਰਹੂਗੀ। ਚਾਹੇ ਅੱਜ ਦੇ ਹਾਲਾਤਾਂ 'ਚ ਦੇਖ ਲਈਏ, ਚਾਹੇ ਆਉਣ ਵਾਲੇ ਹਾਲਾਤਾਂ 'ਚ ਵੇਖੀਏ, ਕਦੀ ਵੀ ਉਹਦਾ ਪਾਰਟ ਨਹੀਂ ਹੋਊਗੀ। ਪਰ ਜਿਹੜੇ ਚੰਦ ਲੋਕ ਹੋਣੇ, ਇਹ ਜ਼ਰੂਰ ਕਦੀ ਨਾ ਕਦੀ ਸ਼ਰਮਿੰਦਾ ਹੋਣਗੇ, ਇਹਨਾਂ ਦੀ ਔਲਾਦਾਂ ਸ਼ਰਮਿੰਦਾ ਹੋਣਗੀਆਂ। ਇਹਨਾਂ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਊਗਾ ਆਉਣ ਵਾਲੇ ਟਾਈਮ ਦੇ ਵਿੱਚ ਕਿ ਅਸੀਂ ਕਿੰਨੇ ਗਲਤ ਲੋਕਾਂ ਦੇ ਨਾਲ ਆਪਣੀ ਪੱਗ ਨੂੰ ਦਾਗ ਲਾਇਆ।
ਅੱਛਾ, ਇਹ ਬਿਆਨ ਦੇਣਾ ਜਾਂ ਇਹ ਇੱਕ ਸਵਾਲ ਪੁੱਛਣਾ ਆਪਣੇ ਆਪ 'ਚ ਕੰਟਰੋਵਰਸ਼ੀਅਲ ਵੀ ਹੋ ਸਕਦਾ। ਇਸ ਵਾਸਤੇ ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਦੱਸੋ ਕਿ ਕਾਂਗਰਸ ਦੇ ਪਸਾਰ ਨੂੰ ਪੰਜਾਬ ਦੇ ਅੰਦਰ ਸਪੈਸ਼ਲੀ ਕਿਸ ਤਰ੍ਹਾਂ ਦੇਖਣਾ ਚਾਹੀਦਾ ਔਰ ਸਿੱਖ ਪਰਿਵਾਰ ਜਾਂ ਸਿੱਖ ਵਿਅਕਤੀ ਜਾਂ ਸਿੱਖ ਨੌਜਵਾਨ ਕਿਸ ਤਰ੍ਹਾਂ ਕਾਂਗਰਸ ਦੇ ਪਸਾਰ ਨੂੰ ਦੇਖਣ?
ਦੇਖੋ, ਮੈਂ ਨਾ ਇਸ ਚੀਜ਼ ਦਾ, ਕਿਉਂਕਿ ਵੋਟ ਪੋਲਿਟਿਕਸ ਦਾ ਪਾਰਟ ਹੀ ਹੈ ਨਹੀਂ, ਤੇ ਇਹਦਾ ਸਹੀ ਜਵਾਬ ਜਿਹੜਾ ਨਾ ਉਹ ਦੇ ਸਕਦੇ ਆ ਜਿਨ੍ਹਾਂ ਨੇ ਇਹਨਾਂ ਚੋਂ ਹੀ ਬਦਲ ਲੱਭਣਾ। ਅਸੀਂ ਤਾਂ ਜਿੰਨਾ ਕਾਂਗਰਸ ਨੂੰ ਆਪਣੇ ਲਈ ਖਤਰਨਾਕ ਮੰਨਦੇ, ਉਨਾ ਹੀ ਬੀਜੇਪੀ ਨੂੰ ਮੰਨਦੇ ਆ, ਉਨਾ ਹੀ ਅਸੀਂ ਆਮ ਆਦਮੀ ਪਾਰਟੀ ਨੂੰ ਮੰਨਦੇ ਆ, ਉਹ ਤੋਂ ਵੱਧ ਅਸੀਂ ਅਕਾਲੀ ਦਲ ਬਾਦਲ ਨੂੰ ਮੰਨਦੇ ਆ। ਇਹ ਸਾਰੀਆਂ ਜਿੰਨੀਆਂ ਵੀ ਧਿਰਾਂ ਨੇ, ਇਹਨਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ। ਇਹਨਾਂ ਨੇ ਰਾਜ ਕਰਕੇ ਇੱਥੇ ਪੰਜਾਬ ਦੇ ਨਾਲ ਧਰੋਹ ਕਮਾਇਆ, ਸਾਡੇ ਬੰਦਿਆਂ ਦੇ ਉੱਤੇ ਬਹੁਤ ਜ਼ੁਲਮ ਕੀਤੇ ਨੇ, ਸਾਡੇ ਨੌਜਵਾਨਾਂ ਨੂੰ NSA ਲਾ ਕੇ ਜੇਲ੍ਹਾਂ 'ਚ ਸੁੱਟਿਆ ਇਹਨਾਂ ਨੇ, ਸਾਡੀਆਂ ਇੱਥੋਂ ਦੀਆਂ ਨੌਕਰੀਆਂ ਛੀਨ ਲਈਆਂ, ਸਾਡੀਆਂ ਜ਼ਮੀਨਾਂ ਛੀਨ ਲਈਆਂ, ਹਨਾ, ਸਾਡੇ ਹੱਕ ਸਾਰੇ ਖੋਹ ਲਏ।
ਤੇ ਅਸੀਂ ਤਾਂ ਸਾਰਿਆਂ ਨੂੰ ਇੱਕੋ ਜਿਹਾ ਵੇਖਦੇ ਹਾਂ, ਬਟ ਜਿਹੜੀ ਹੁਣ ਲੋਕਾਂ ਦੀ ਵਿੱਚ ਆਸਥਾ ਹੈਗੀ ਆ ਵੋਟ ਪੋਲਿਟਿਕਸ 'ਚ, ਉਹਨਾਂ ਨੂੰ ਲੱਗਦਾ ਹੋਊਗਾ ਕਿ ਜਿਹੜਾ ਘੱਟ ਖਤਰਨਾਕ ਦੁਸ਼ਮਣ ਆ ਉਹਨੂੰ ਚੁਣ ਲਿਆ ਜਾਵੇ, ਤੇ ਹੋ ਸਕਦਾ ਹੈ ਇਸ ਨਿਗਾਹ 'ਚੋਂ ਉਹ ਕਾਂਗਰਸ ਨੂੰ ਚੁਣਦੇ ਹੋਣ।
ਇਹੀ ਤਾਂ ਸਵਾਲ ਹੈ, ਜੇ ਅਜੇ ਤੱਕ ਵੀ, ਈਵਨ if ਜੇ ਅਜੇ ਤੱਕ ਵੀ ਇੱਕ ਜੈਨੋਸਾਈਡਲ ਇੰਪਲਸ ਹੈਗੀ ਹੈ ਜੋ ਕੰਮ ਕਰ ਰਹੀ ਹੈ ਜਾਂ ਕੋਈ ਵਿਤਕਰਾ ਹੈਗਾ ਜੋ ਕੰਮ ਕਰਦਾ ਪਿਆ ਪੰਜਾਬ ਦੇ ਵਿੱਚ ਵੀ, ਤਾਂ ਵੀ ਸਾਡੇ ਹੀ ਲੋਕਾਂ ਨੇ, ਸਾਡੇ ਹੀ ਪਰਿਵਾਰਾਂ ਨੇ, ਭਾਵੇਂ ਉਹ ਸਿੱਖ ਨੇ, ਭਾਵੇਂ ਉਹ ਕੱਟੜ ਸਿੱਖ ਨੇ, ਤੇ ਉਹਨਾਂ ਨੇ ਹੀ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ। ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਉਹ ਬੀਜੇਪੀ ਨਾਲ ਗੱਠਜੋੜ ਦੀ ਸਰਕਾਰ ਹੋਵੇ, ਅਸੀਂ ਹੀ ਬਣਾਈ ਆ ਉਹ ਸਰਕਾਰਾਂ। ਫਿਰ ਅਸੀਂ ਕਿਸ ਤਰ੍ਹਾਂ ਆਪਾਂ ਇਸ ਚੀਜ਼ ਤੋਂ ਨਿਜਾਤ ਪਾ ਸਕਦੇ ਹਾਂ?
ਨਿਜਾਤ ਤੇ ਅਸੀਂ ਇੱਕੋ ਤਰੀਕੇ ਨਾਲ ਪਾ ਸਕਦੇ ਹਾਂ, ਇਸ ਸਾਰੇ ਸਿਸਟਮ ਦਾ ਬਾਈਕਾਟ ਕਰਕੇ ਇੱਕ ਇੰਡੀਪੈਂਡੈਂਟ ਤੇ ਰਹੀਏ। ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ। ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਇੱਕ ਕਸ਼ਮੀਰ ਲੌਬੀ ਹੈ ਨਾ, ਜਿਹੜੀ ਇੰਡੀਅਨ ਸਿਸਟਮ 'ਚ ਬਲੀਵ ਨਹੀਂ ਕਰਦੀ, ਉਹਨਾਂ ਦਾ ਵੀ ਇੱਕ ਯੂਥ ਪੈਨਲ ਆ ਜਿਹੜਾ ਇਸ ਚੀਜ਼ ਦੀ ਕਮਾਂਡ ਕਰਦਾ ਰਿਹਾ। ਹੁਣ ਖੈਰ ਉੱਥੇ ਸੰਘਰਸ਼ ਬਹੁਤ ਜ਼ਿਆਦਾ ਦੱਬ ਚੁੱਕਿਆ, ਕਿਉਂਕਿ ਇਹਨਾਂ ਨੇ ਉਹਨਾਂ ਤੇ ਬੜਾ ਵੱਡਾ ਹਮਲਾ ਕੀਤਾ, ਜੈਨੋਸਾਈਡ ਉਹਨਾਂ ਦਾ ਵੀ ਬੜਾ ਵੱਡਾ ਹੋਇਆ, ਤੇ ਹੁਣ ਸਿਚੁਏਸ਼ਨ ਥੋੜ੍ਹੀ ਜਿਹੀ ਅਲੱਗ ਹੈ। ਮਗਰ ਅੱਜ ਤੋਂ ਅਗਰ 5 ਸਾਲ ਪਹਿਲੇ ਦੀ ਸਿਚੁਏਸ਼ਨ ਵੇਖੀਏ, ਬਾਰਾਮੂਲਾ ਇੱਕ ਉਧਰ ਦੀ ਛੋਟੀ ਜਿਹੀ ਸਿਟੀ ਹੈ, ਉਧਰ ਸਿਰਫ 1.5% ਵੋਟ ਪਈ ਤੇ ਉੱਥੇ ਜਿਹੜੇ ਉਧਰ ਦੇ ਵਸਨੀਕ ਸੀਗੇ ਉਹ ਵੋਟ ਨਹੀਂ ਪਾਣਗੇ, ਜਿਹੜੇ ਪਾਣ ਵੀ ਗਏ ਉਹ ਵੀ ਸਰਕਾਰੀ ਮੁਲਾਜ਼ਮ ਜਾਂ ਉਧਰ ਦੇ ਜਿਹੜੇ ਉਸ ਵੇਲੇ ਸਰਕਾਰ ਦੇ ਅਧੀਨ ਲੋਕ ਸੀ, ਉਹਨਾਂ ਕੋਲ ਜ਼ਬਰਦਸਤੀ ਪਵਾਈਆਂ ਗਈਆਂ। ਜਦੋਂ ਵੀ ਕਸ਼ਮੀਰ ਦੇ ਵਿੱਚ ਕੋਈ ਫੈਸਲਾ ਲੈਣਾ ਹੁੰਦਾ ਸੀ ਸਰਕਾਰ ਨੇ ਜਾਂ ਦੇਸ਼ ਨੇ, ਤੇ ਉਹਨਾਂ ਨੂੰ ਜਿਨ੍ਹਾਂ ਨੇ ਵੋਟ ਨਹੀਂ ਪਾਈ, ਕਿਉਂਕਿ ਇੱਕ ਉਹ ਵੀ ਬਹੁਤ ਵੱਡੀ ਲੋਬੀ ਆ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਫੈਸਲੇ ਲੈਣੇ ਹੁੰਦੇ ਆ। ਬਟ ਜਦੋਂ ਤੁਸੀਂ ਆਪਣੇ ਹੀ ਸੰਵਿਧਾਨ ਦੇ ਦੁਸ਼ਮਣ ਹੋ ਜਾਣ, ਕਿਉਂਕਿ ਜਿਹੜੇ ਹੁਣ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ ਜਾਣਿਆ ਜਾਣ ਵਾਲਾ ਸਿਧਾਂਤ ਜਿਹੜਾ, ਜਿਹਨੂੰ ਉਹ ਮੰਨਦੇ ਨੇ ਆਪਣੇ ਦੇਸ਼ ਸਿਧਾਂਤ, ਉਹਦਾ ਹੀ ਵਾਇਲੇਸ਼ਨ ਕੀਤਾ ਉਹਨਾਂ ਨੇ, ਆਪਣੀਆਂ ਧਾਰਾਵਾਂ ਬਦਲੀਆਂ, ਆਪਣੇ ਅਧਿਕਾਰ ਲੋਕਾਂ ਦੇ ਬਦਲੇ, ਜਿਹੜੇ ਵਾਅਦੇ ਕੀਤੇ ਉਹ ਤੋੜੇ। ਉਸ ਦੇ ਬਾਅਦ ਉਹਨਾਂ ਤੇ ਹਮਲਾ ਹੋਇਆ ਤੇ ਬਹੁਤ ਸਾਰੇ ਮੁਲਕਾਂ ਨੇ ਭਾਰਤ ਤੇ ਨਿਗਾਹ ਰੱਖੀ ਹੋਈ ਹੈ, ਜਿਹਦੇ ਕਰਕੇ ਅੱਜ ਭਾਰਤ ਨੂੰ ਬਹੁਤ ਮੁਲਕਾਂ 'ਚ ਜਾ ਕੇ ਸ਼ਰਮਿੰਦਾ ਹੋਣਾ ਪੈਂਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਕਿਤੇ ਨਾ ਕਿਤੇ ਦਿਖਾਉਂਦੀਆਂ ਨੇ ਜਿਹੜੇ ਵੋਟ ਨਹੀਂ ਵੀ ਪਾਉਂਦੇ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਧਿਰ ਨੇ, ਉਹਨਾਂ ਨੂੰ ਵੀ ਇਦਾਂ ਹੀ ਇਕੱਠੇ ਰਹਿ ਕੇ ਆਪਣੀ ਆਵਾਜ਼ ਜਿਹੜੀ ਆ ਉਹ ਵੱਡੀ ਕਰਨੀ ਚਾਹੀਦੀ ਹੈ। ਅਸੀਂ ਉਹਨਾਂ ਵਿੱਚੋਂ ਆ ਜਿਹੜੇ ਇਸ ਤਰੀਕੇ ਨਾਲ ਆਪਣੇ ਆਪ ਨੂੰ ਦਿਖਾਉਣਾ ਚਾਹੁੰਦੇ ਹਾਂ।
ਪਰ ਇੱਥੇ ਸਿਆਸੀ ਪੱਧਰ ਤੇ ਵੀ ਜੇ ਦੇਖੀਏ ਤਾਂ ਸਵਾਲ ਇੱਕ ਖੜਦਾ ਹੈ ਕਿ ਜੇ ਇਹ ਸਾਰੇ ਮਸਲੇ ਹੈਗੇ ਨੇ, ਇਹ ਸਾਰੀਆਂ ਦਿੱਕਤਾਂ ਆਉਂਦੀਆਂ ਪਈਆਂ, ਇਹ ਚੱਕਣੀਆਂ ਕਿਹਨੇ ਸੀ? ਇਹ ਖੇਤਰੀ ਪਾਰਟੀ ਨੇ ਚੱਕਣੀਆਂ ਸੀ। ਸਪੈਸ਼ਲੀ ਆਪਣੇ ਆਪ ਨੂੰ ਪੰਥਕ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ, ਉਹਨੇ ਚੱਕਣੀਆਂ ਸੀਗੀਆਂ। ਅੱਜ ਤੋਂ ਕਹਿੰਦੇ ਸੈਂਕੜੇ ਸਾਲ ਪੁਰਾਣਾ ਸਾਡਾ ਇਤਿਹਾਸ ਹੈਗਾ, ਉਹਨਾਂ ਨੇ ਕਦੀ ਨਹੀਂ ਚੱਕਿਆ। ਉਹ ਸਗੋਂ ਇਸ ਸਿਸਟਮ ਦਾ ਹਿੱਸਾ ਰਹੇ ਨੇ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸ਼੍ਰੋਮਣੀ ਅਕਾਲੀ ਦਲ ਨੇ ਜਿੰਨੇ ਧਰੋਹ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਤੇ ਆਪਣੀ ਹੀ ਪੰਥਕ ਸਰਕਾਰ ਕਹਵਾ ਕੇ ਪੰਥ ਦੇ ਨਾਲ ਕੀਤੇ ਆ, ਇੰਨੇ ਸ਼ਾਇਦ ਗੈਰਾਂ ਨੇ ਵੀ ਨਹੀਂ ਕੀਤੇ।
ਉਮਰਾ ਨੰਗਲ, ਸੈਣੀ, ਹੋਰ ਜਿੰਨੇ ਵੀ ਵੱਡੇ ਵੱਡੇ ਸਿੱਖਾਂ ਦੇ ਕਾਤਲ ਰਹੇ ਨੇ, ਉਹਨਾਂ ਨੂੰ ਵੱਡੀਆਂ ਵੱਡੀਆਂ ਉਹਨਾਂ ਨੇ ਅਹੁਦੇਦਾਰੀਆਂ ਦਿੱਤੀਆਂ। ਉਹਨਾਂ ਨੇ ਬਾਹਰੋਂ ਦੀ ਲਿਆ ਕੇ RSS ਨੂੰ ਪੰਜਾਬ 'ਚ ਪੈਰ ਲਗਾਏ ਉਹਨਾਂ ਦੇ, ਉਹਨਾਂ ਨੂੰ ਤਾਕਤ ਦਿੱਤੀ। ਉਸ ਤੋਂ ਬਾਅਦ ਜਿਨ੍ਹਾਂ ਨੇ ਸਿੱਖਾਂ ਦੀ ਪੱਗ ਰੱਖਣ ਦੀ ਲੜਾਈ ਲੜਨੀ ਸੀ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟਿਆ।
ਮਾਫ ਕਰਨਾ, ਮੈਂ ਤੁਹਾਨੂੰ ਕੱਟਦਾ ਪਿਆ। ਇਹ ਬਿਆਨ ਆਪਣੇ ਆਪ 'ਚ ਬਹੁਤ ਵੱਡਾ ਬਿਆਨ ਹੈ RSS ਨੂੰ ਲਿਆਉਣ ਵਾਲਾ, ਕਿਉਂਕਿ ਹੁਣ ਜੇ ਸੁਖਬੀਰ ਸਿੰਘ ਬਾਦਲ ਦੇ ਬਿਆਨ ਸੁਣੀਏ, ਉਹ ਸਾਫ਼ ਤੌਰ ਦੇ ਉੱਤੇ RSS ਨੂੰ ਵੀ ਭੰਡ ਰਹੇ ਨੇ, BJP ਨੂੰ ਵੀ ਭੰਡ ਰਹੇ ਨੇ, ਵਿਰਸਾ ਸਿੰਘ ਵਲਟੋਹਾ ਵੀ ਉਹੀ ਕਰ ਰਹੇ ਨੇ। ਇੱਥੇ ਆ ਕੇ ਕਿਤੇ ਕੰਟਰਾਡਿਕਟ ਨਹੀਂ ਹੋ ਜਾਂਦਾ ਭਲਾ?
ਇੱਥੇ ਆ ਕੇ ਹੁਣ ਤਾਂ ਕਰਕੇ ਨਾ, ਕਿਉਂਕਿ ਹੁਣ ਉਹਨਾਂ ਦਾ ਉਹਨਾਂ ਦੇ ਨਾਲ ਇਸ ਵੇਲੇ ਕਲੈਸ਼ ਆ, ਉਹਨਾਂ ਦੀ ਆਪਸ 'ਚ ਗੱਠਜੋੜ ਨਾ ਹੋਣ ਕਰਕੇ ਜਿਹੜੀ ਆਈਡੀਓਲੋਜੀ ਅਲੱਗ-ਅਲੱਗ ਹੋ ਗਈ ਹੈ, ਤਾਂ ਕਰਕੇ ਉਹ ਇਸ ਤਰੀਕੇ ਦੇ ਬਿਆਨ ਦਿੰਦੇ ਆ। ਮਗਰ ਇਹਨਾਂ ਦੇ ਬਿਆਨ ਕਿਸ ਕੰਮ ਦੇ? ਇਹਨਾਂ ਨੇ ਤਾਂ ਰੋਜ਼ ਆਪਣੀ ਮਾਂ ਪਾਰਟੀ ਬਦਲਣ ਤੋਂ ਬਾਅਦ ਬਿਆਨ ਦੇਣਾ ਹੁੰਦਾ ਕਿ ਉਹ ਪਾਰਟੀ ਸਾਡੇ ਲਈ ਕੁਛ ਵੀ ਨਹੀਂ ਸੀ ਤੇ ਹੁਣ ਆਣ ਇਸ ਪਾਰਟੀ 'ਚ ਆਪਾਂ ਸ਼ਾਮਲ ਹੋਏ ਆ, ਉਹ ਵਧੀਆ ਆ। ਇਹਨਾਂ ਦੇ ਸਿਆਸੀ ਬਿਆਨਾਂ ਦੇ ਮਗਰ ਲੋਕਾਂ ਨੂੰ ਨਹੀਂ ਲੱਗਣਾ ਚਾਹੀਦਾ। ਸਾਡੇ ਜਲੰਧਰ ਹਲਕੇ ਦੇ ਵਿੱਚ ਹੀ ਰਿੰਕੂ ਨੇ ਜਦੋਂ ਪਾਰਟੀ ਬਦਲੀ, BJP 'ਚ ਸ਼ਾਮਲ ਹੋਇਆ, ਤਾਂ ਉਸੇ ਪਾਰਟੀ ਤੋਂ ਉਹ MP ਜਿੱਤਿਆ। 1.5 ਸਾਲ ਉਹ MP ਰਿਹਾ, ਉਹਨੇ ਇੱਥੇ ਕੱਖ ਨਹੀਂ ਕੀਤਾ। ਜਦੋਂ ਉਹਨੇ ਆਪਣੀ ਪਾਰਟੀ ਬਦਲੀ ਤੇ ਆਪਣੀ ਮਾਂ ਪਾਰਟੀ ਦੂਜੀ ਬਣਾ ਕੇ ਉਹਨੂੰ ਕਹਿਣ ਲੱਗ ਗਿਆ ਕਿ ਇਹਨਾਂ 'ਚ ਮੈਨੂੰ ਹੱਲ ਲੱਭਦੇ ਆ ਤੇ ਮੈਂ ਆਪਣੇ ਲੋਕਾਂ ਨੂੰ ਕਰਕੇ ਦਊਂਗਾ। ਕਿੱਡੇ ਮੂਰਖ ਲੋਕ ਨੇ ਜਿਹੜਾ ਇਹੋ ਜਿਹੇ ਬੰਦੇ ਨੂੰ ਅੱਗੇ ਆਪਣੀ ਅਗਵਾਈ ਦਿੰਦੇ ਆ। ਇੱਦਾਂ ਹੀ ਬਾਦਲਾਂ ਨੇ ਕੀਤਾ। ਬਾਦਲਾਂ ਨੇ ਹਮੇਸ਼ਾ ਹੀ ਲੋਕਾਂ ਨੂੰ ਝੂਠੇ ਵਾਅਦੇ, ਝੂਠੇ ਲਾਰੇ ਲਾ ਕੇ ਸਿਆਸਤ ਵਿੱਚ ਆ ਕੇ ਸਿੱਖਾਂ ਦਾ ਹੀ ਘਾਣ ਕੀਤਾ, ਸਿੱਖ ਨੌਜਵਾਨੀ ਨੂੰ ਅੰਦਰ ਕੀਤਾ। ਬਾਦਲਾਂ ਦੇ ਟਾਈਮ 'ਚ ਕਿਤਾਬਾਂ ਰੱਖਣ ਵਾਲੇ ਬੰਦਿਆਂ ਨੂੰ ਜੇਲ੍ਹਾਂ ਹੋਈਆਂ ਨੇ। ਸਿਰਫ ਕਿਤਾਬ ਰੱਖਣ ਦੇ ਉੱਤੇ ਹੀ ਉਹਨਾਂ ਨੂੰ NSA, UAP ਲਾ ਕੇ ਬੰਦਿਆਂ ਨੇ ਅੰਦਰ ਕੀਤੇ ਗਏ ਨੇ, ਅੱਜ ਤੱਕ ਉਹ ਅੰਦਰ ਨੇ ਬੰਦੇ। ਬਾਦਲਾਂ ਦੇ ਟਾਈਮ 'ਚ ਹੀ ਬਰਗਾੜੀ ਹੋਈ, ਬਾਦਲਾਂ ਦੇ ਟਾਈਮ 'ਚ ਹੀ ਸਿੱਖਾਂ ਦੇ ਉੱਤੇ ਸਿੱਧੀਆਂ ਗੋਲੀਆਂ ਚੱਲੀਆਂ, ਬਾਦਲਾਂ ਦੇ ਟਾਈਮ 'ਚ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈਆਂ। ਉਸ ਤੋਂ ਬਾਅਦ ਉਹੀ ਪੈਟਰਨ ਦੇ ਉੱਤੇ ਅਗਲੀਆਂ ਸਰਕਾਰਾਂ ਆਈਆਂ, ਉਹੀ ਪੈਟਰਨ ਤੇ ਕਾਂਗਰਸ ਨੇ ਬੇਅਦਬੀਆਂ ਕਰਵਾਈਆਂ, ਉਹੀ ਪੈਟਰਨ ਤੇ ਆਮ ਆਦਮੀ ਪਾਰਟੀ ਬੇਅਦਬੀਆਂ ਕਰਾ ਰਹੀ ਹੈ। ਮਤਲਬ ਆਪਾਂ ਇਹਨਾਂ ਚੋਂ ਹੱਲ ਨਹੀਂ ਲੱਭਦੇ ਹੈਗੇ। ਆਪਾਂ ਲਈ ਸਾਰੇ ਪੈਟਰਨ 'ਚ ਇੱਕੋ ਹੀ ਬੰਦੇ ਇੱਕੋ ਤਰ੍ਹਾਂ ਨਾਲ ਆਪਾਂ ਦੇਖਦੇ ਹਾਂ, ਸਾਰੇ ਸਾਡੇ ਲਈ ਇੱਕੋ ਹੀ ਨੇ। ਸੋ ਮੈਂ ਅਕਾਲੀ ਦਲ ਨੂੰ ਵੀ ਕੋਈ ਪੰਥਕ ਸਰਕਾਰ ਨਹੀਂ ਮੰਨਦਾ, ਨਾ ਹੀ ਪੰਥ ਉਹਨਾਂ ਨੂੰ ਆਪਣੀ ਕੋਈ ਜਮਾਤ ਮੰਨਦਾ।
ਅੱਛਾ, ਅੰਤ ਦੇ ਵਿੱਚ ਹੁਣ ਮੈਂ ਆ ਵੀ ਜਾਣਨਾ ਚਾਹੁੰਦਾ, ਕਿਉਂਕਿ ਹੁਣ ਦੁਬਾਰਾ ਉਹੀ ਜਿਵੇਂ ਆਪਾਂ ਗੱਲ ਕੀਤੀ ਸੀ, ਸਪਤਾਹ ਆ ਗਿਆ, ਉਹੀ ਹਫਤਾ ਆ ਗਿਆ ਔਰ ਚੋਣਾਂ ਵੀ ਉਸੇ ਦਿਨ ਹੈਗੀਆਂ ਨੇ, ਉਸੇ ਦਿਨ ਵੋਟਾਂ ਪੈਣੀਆਂ ਨੇ। ਮੈਂ ਤੁਹਾਡੇ ਤੋਂ ਆਹ ਜਾਣਨਾ ਚਾਹੁੰਦਾ ਕਿ ਵਾਅਦੇ ਦੁਬਾਰਾ ਬਹੁਤ ਕੀਤੇ ਗਏ, ਭਾਵੇਂ ਉਹ ਕਾਂਗਰਸ ਹੋਵੇ, ਕਾਂਗਰਸ ਦੇ ਵੀ ਖਡੂਰ ਸਾਹਿਬ ਤੋਂ ਜਿਹੜੇ ਉਮੀਦਵਾਰ ਨੇ ਕੁਲਬੀਰ ਜ਼ੀਰਾ, ਉਹ ਕਹਿੰਦੇ ਕਿ ਮੈਂ ਤਾਂ ਪੰਥਕ ਹਾਂ, ਮੇਰਾ ਪਰਿਵਾਰ ਪੰਥਕ ਹੈ, ਜਾਂ ਆਪਾਂ ਪੰਥਕ ਪਾਰਟੀ ਦੀ ਹੀ ਗੱਲ ਕਰ ਲਈਏ, ਬੰਦੀ ਸਿੰਘਾਂ ਦਾ ਮਸਲਾ ਕੱਢਿਆ ਗਿਆ, ਬਹੁਤ ਮਸਲੇ ਪੁਰਾਣੇ ਕੱਢੇ ਗਏ, ਜਿਹੜੇ ਸਿੰਘ ਮਾਰੇ ਗਏ ਜਾਂ ਜਿਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਦੇ ਮਸਲੇ ਕੱਢੇ ਗਏ, ਲਿਆਂਦੇ ਗਏ। ਤੁਹਾਨੂੰ ਲੱਗਦਾ ਹੈ ਕਿ ਜੇ ਹੁਣ ਵੀ ਕੁਝ ਬਦਲ ਆਉਂਦਾ ਆ, ਘੱਟੋ ਘੱਟ ਜਿਹੜੀਆਂ ਸਰਕਾਰਾਂ ਜਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ, ਜੇ ਦੁਬਾਰਾ ਆਉਂਦੀਆਂ ਨੇ, ਉਹ ਘੱਟੋ ਘੱਟ ਕੁਝ ਕਰ ਸਕਦੀਆਂ ਸਿੰਘਾਂ ਲਈ, ਜਾਂ ਫਿਰ ਇਹਦੇ 'ਚੋਂ ਕੁਝ ਨਹੀਂ ਲੱਭਣਾ?
ਬਿਲਕੁਲ ਸਪਸ਼ਟ ਹੈ, ਇਹਦੇ 'ਚ ਕੁਝ ਨਹੀਂ ਲੱਭਣਾ। ਜਿਹੜੇ ਵੀ ਬੰਦੇ ਇਸ ਇੰਸਟੀਚਿਊਟ 'ਚੋਂ ਜਾ ਕੇ ਤਾਕਤ ਲੈਂਦੇ ਨੇ, ਉਹ ਉਹਨਾਂ ਦੇ ਲਈ ਹੀ ਭੁਗਤੇ ਜਾਂਦੇ ਨੇ। ਉਹਨਾਂ ਨੇ ਕਦੀ ਵੀ ਇਸ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਕੁਝ ਵੀ ਇਦਾਂ ਦਾ ਨਹੀਂ। ਪੰਜਾਬ ਦੇ ਸੀਐਮ ਦੀ ਤੁਸੀਂ ਹਾਲਤ ਵੇਖ ਲਓ, ਹਨਾ, ਇੱਕ ਸ਼ਰਾਬ ਪੀਣ ਵਾਲਾ ਬੰਦਾ ਜਿਹਨੂੰ ਸਿਵਾਏ ਜੋਕ ਮਾਰਨ ਦੇ ਇਲਾਵਾ ਉਹਦੇ ਕੋਲ ਕੋਈ ਪੰਜਾਬ ਦੇ ਲਈ ਆਈਡੀਆ ਨਹੀਂ ਹੈਗਾ। ਉਹ ਜਿੱਥੇ ਖੜਦਾ ਉੱਥੇ ਚਵਲ ਮਾਰ ਕੇ ਉਹ ਸਮਝਦਾ ਕਿ ਮੈਂ ਬਹੁਤ ਵਧੀਆ ਬੰਦਾ ਆ। ਉਹਨੇ ਪੰਜਾਬ ਦੀ ਨੌਜਵਾਨੀ ਦੇ ਲਈ ਅੱਗੇ ਖੱਡੇ ਖੋਦੇ, ਬੰਦੇ ਬੱਚੇ ਪਹਿਲੇ ਨਾਲੋਂ ਵੱਧ ਬਾਹਰ ਚਲੇ ਗਏ। ਸੋ ਇਹਨਾਂ ਚੋਂ ਆਪਣਾ ਕਿੱਦਾਂ ਹੱਲ ਲੱਭ ਲਈਏ? ਦੂਸਰੀ ਗੱਲ ਹੈਗੀ ਆ, ਜਿਹੜਾ ਵੀ ਹੁਣ ਆਉਣ ਵਾਲੇ ਟਾਈਮ ਦੇ ਅੰਦਰ ਜੋ ਵੀ ਪੰਜਾਬ ਦਾ ਨੈਰੇਟਿਵ ਸੈੱਟ ਕਰਦੇ ਨੇ ਬੰਦੇ ਨੇ, ਉਹ ਤਾਂ ਦਿੱਲੀਓਂ ਤੈਅ ਕਰਦੇ ਨੇ ਚੀਜ਼ਾਂ ਨੂੰ, ਚਾਹੇ ਇਹ ਭਗਵੰਤ ਮਾਨ ਰਿਹਾ, ਚਾਹੇ ਹੁਣ ਜੇ ਮੰਨ ਲਓ ਸਰਕਾਰ ਇਹਨਾਂ ਦੀ ਨਹੀਂ ਰਹਿੰਦੀ ਤੇ ਜਿਹੜੇ ਵੀ ਇੱਥੇ ਆਣਗੇ ਉਹਨਾਂ ਦਾ ਸਭ ਕੁਝ ਫੈਸਲਾ ਲੈਣ ਵਾਲੇ ਤੇ ਦਿੱਲੀ ਬੈਠੇ ਨੇ। ਇੱਥੇ ਤੇ ਕੋਲੋਨਾਈਜ਼ਰ ਦੀ ਤਰ੍ਹਾਂ ਡੀਲ ਕਰਦੇ ਨੇ ਇਹਨਾਂ ਬੰਦਿਆਂ ਨੂੰ। ਪਾਵਰ ਹੈ ਹੀ ਨਹੀਂ ਹੈ, ਸੀਐਮ ਕੋਲ ਪਾਵਰ ਨਹੀਂ ਹੈਗੀ ਪੰਜਾਬ ਦੇ, ਮੈਂਬਰ ਪਾਰਲੀਮੈਂਟ ਕੋਲ ਕੀ ਖਾਕ ਪਾਵਰ ਹੋਣੀ ਹੈ, ਐਮਐਲਏ ਕੋਲ ਕੁਝ ਵੀ ਪਾਵਰ ਨਹੀਂ। ਸਾਡੀ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਹੈਗੀ ਆ। ਇਹ ਇੱਕ ਵੱਖਰੀ ਕੌਮ ਦੀ ਵੱਖਰੀ ਲੈਂਡ ਆ, ਇੱਥੇ ਅਲੱਗ ਤਰੀਕੇ ਨਾਲ ਹੀ ਸਾਰੀਆਂ ਚੀਜ਼ਾਂ ਤੈਅ ਹੋਣੀਆਂ। ਇਹ ਇਹਨਾਂ ਨੂੰ ਸੋਚਣਾ ਪਊਗਾ ਕਿ ਪੰਜਾਬ 'ਚ ਇਸੀ ਤਰੀਕੇ ਹਮੇਸ਼ਾ ਬੌਖਲਾਹਟ ਰੱਖਣੀ ਹੈ ਕਿ ਇੱਥੇ ਕੋਈ ਹੱਲ ਕਰਕੇ ਦੇਣਾ ਹੈ।
ਅੱਛਾ, ਇੱਕ ਮੇਰਾ ਸਵਾਲ ਰਹਿ ਗਿਆ, ਉਹ ਆਪਾਂ ਪੁੱਛਦੇ ਹਾਂ। ਲੁਧਿਆਣੇ 'ਚ ਰੈਲੀ ਹੁੰਦੀ ਹੈ, ਲੁਧਿਆਣੇ ਦੇ ਵਿੱਚ ਅਮਿਤ ਸ਼ਾਹ ਆਉਂਦੇ ਨੇ, ਉੱਥੇ ਹੀ ਰਵਨੀਤ ਬਿੱਟੂ ਮੌਜੂਦ ਹੁੰਦੇ ਨੇ। ਰਵਨੀਤ ਬਿੱਟੂ ਨਾਲ ਗੱਲ ਕਰਦੇ ਆ, ਲੋਕਾਂ ਨੂੰ ਸੰਬੋਧਨ ਕਰਦੇ ਆ, ਕਹਿੰਦੇ ਕਿ ਰਵਨੀਤ ਬਿੱਟੂ ਨਾਲ ਮੇਰਾ 5 ਸਾਲ ਦਾ ਪੁਰਾਣਾ ਯਾਰਾਨਾ ਹੈਗਾ, ਅਸੀਂ ਇੱਕ ਦੂਸਰੇ ਦੇ ਤਾਲੁਕ 'ਚ ਹੈਗੇ ਆ। ਔਰ ਕਹਿੰਦੇ ਕਿ ਸ਼ਹੀਦ ਸੀਐਮ ਬੇਅੰਤ ਸਿੰਘ, ਜਿਸ ਤਰ੍ਹਾਂ ਉਹ ਬੋਲਦੇ ਨੇ, ਉਹਨਾਂ ਨੂੰ ਜਿਨ੍ਹਾਂ ਨੇ ਮਾਰਿਆ, ਉਹਨਾਂ ਦਾ ਜਿਨ੍ਹਾਂ ਨੇ ਸੋਧਾ ਲਾਇਆ, ਕਤਲ ਕੀਤਾ, ਉਹਨਾਂ ਨੂੰ ਅਸੀਂ ਬਾਹਰ ਨਹੀਂ ਕੱਢਾਂਗੇ, ਇਹ ਸਾਡੀ ਦੋਸਤੀ ਦਾ ਵਾਸਤਾ ਹੈ। ਇਹ ਗੱਲਾਂ ਜਿਹੜੀਆਂ ਨੇ ਹੋਈਆਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਬਿਆਨਾਂ ਨੂੰ?
ਮੈਂ ਜਿੱਦਾਂ ਪਹਿਲੇ ਆਪਣੀ ਗੱਲ 'ਚੋਂ ਰੱਖਿਆ ਕਿ ਇਹ ਅੰਦਰੋਂ ਉਸ ਵੇਲੇ ਇੱਕੋ ਹੀ ਸੀਗੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ। ਹੁਣ ਉਹਨਾਂ ਨੂੰ ਬੇਅੰਤ ਸਿੰਘ ਵੀ ਉਨਾ ਹੀ ਪਿਆਰਾ ਹੈ ਜਿੰਨਾ ਉਹਨਾਂ ਨੂੰ ਆਪਣੀ ਲਾਲਾ ਜਗਤ ਨਾਰਾਇਣ ਪਿਆਰਾ ਜਾਂ ਹੋਰ ਉਹਨਾਂ ਨੂੰ ਜਿੰਨੇ ਰਾਮ ਰਹੀਮ ਵਰਗੇ ਬੰਦੇ ਪਿਆਰੇ ਨੇ। ਹੁਣ ਰਾਮ ਰਹੀਮ ਨੂੰ ਵੀ ਤਾਂ ਉਹਨਾਂ ਨੇ ਰਿਹਾ ਕਰ ਹੀ ਦਿੱਤਾ ਨਾ। ਸੋ ਜਿੰਨੇ ਬੰਦੇ ਸਾਡੇ ਖਿਲਾਫ ਭੁਗਤਦੇ ਨੇ, ਉਹ ਉਹਨਾਂ ਨੂੰ ਗਲ ਲਾਉਂਦੇ ਨੇ। ਫਿਰ ਉਹ ਕਹਿੰਦੇ ਨੇ ਕਿ ਸਾਡਾ ਸਿੱਖਾਂ ਦੇ ਨਾਲ ਖੂਨ ਦਾ ਰਿਸ਼ਤਾ ਹੈ। ਮੋਦੀ ਇਹ ਗੱਲ ਕਰਕੇ ਗਿਆ। ਅਮਿਤ ਸ਼ਾਹ ਕਹਿੰਦਾ ਹੈ ਕਿ ਜਿਨ੍ਹਾਂ ਨੇ ਮਾਫੀ ਮੰਗਣੀ ਮੈਂ ਉਹਨਾਂ ਨੂੰ ਛੱਡਣਾ, ਜਿਨ੍ਹਾਂ ਨੇ ਮਾਫੀ ਨਹੀਂ ਮੰਗਣੀ ਉਹਨਾਂ ਨੂੰ ਮੈਂ ਕੀ ਛੱਡਣਾ। ਸਾਨੂੰ ਬਾਰ-ਬਾਰ ਇਹਨਾਂ ਚੀਜ਼ਾਂ ਲਈ ਨਾ ਕੋਈ ਪੁੱਛੇ, ਕਿਉਂਕਿ ਅਸੀਂ ਜੋ ਕੀਤਾ, ਜੋ ਸਾਡੇ ਵੱਡੇ ਵਡੇਰਿਆਂ ਨੇ ਕੀਤਾ, ਅਸੀਂ ਉੱਤੇ ਮਾਣ ਕਰਦੇ ਹਾਂ। ਸਾਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ। ਸਾਡੇ ਵੱਲੋਂ ਰਵਨੀਤ ਬਿੱਟੂ ਨਾਲ ਉਹਨਾਂ ਦਾ ਭਰਾਵਾਂ ਵਾਲਾ ਪਿਆਰ ਹੋਵੇ, ਚਾਹੇ ਉਹਨਾਂ ਦੀ ਕਿਸੇ ਟਾਈਮ ਜਾ ਕੇ ਫਿਰ ਆਪਸ 'ਚ ਅਣਬਣ ਹੋ ਜੇ, ਇਹ ਚੀਜ਼ਾਂ ਨਾਲ ਸਿੱਖ ਸਰੋਕਾਰ ਤਾਂ ਬਿਲਕੁਲ ਨਹੀਂ ਹੈਗਾ, ਮਗਰ ਇੱਕ ਮਨਸ਼ਾ ਜ਼ਰੂਰ ਕਲੀਅਰ ਹੁੰਦੀ ਹੈ ਕਿ ਦਿੱਲੀ ਬੈਠਾ ਬੰਦਾ ਪੰਜਾਬ ਦੇ ਲਈ ਕਿੱਦਾਂ ਸੋਚਦਾ। ਇਹ ਸਾਰੀਆਂ ਚੀਜ਼ਾਂ ਦੇਖ ਕੇ ਹੀ ਲੋਕੀ ਜਿਹੜੇ ਇਹਨਾਂ ਦੇ ਲਈ ਵੋਟਾਂ ਪਾਉਣ ਜਾਂਦੇ ਨੇ ਜਾਂ ਰੈਲੀਆਂ 'ਚ ਇਕੱਠੇ ਹੁੰਦੇ ਨੇ ਜਾਂ ਜਿਨ੍ਹਾਂ ਨੇ ਸਿਰ ਤੇ ਪੱਗ ਬੰਨੀ ਹੈ, ਉਹਨਾਂ ਨੂੰ ਇਸ ਚੀਜ਼ ਦਾ ਜ਼ਰੂਰ ਮਤਲਬ ਗਿੱਲਾ ਹੋਣਾ ਚਾਹੀਦਾ, ਮਹਿਸੂਸ ਹੋਣੀ ਚਾਹੀਦੀ ਗੱਲ ਕਿ ਅਸੀਂ ਕਿੱਡਾ ਵੱਡਾ ਧਰੋਹ ਕਮਾ ਰਹੇ ਹਾਂ ਆਪਣੇ ਪਿਤਾ ਪਰਮੇਸ਼ਰ ਦੇ ਨਾਲ, ਆਪਣੇ ਸਾਹਿਬਜ਼ਾਦਿਆਂ ਦੇ ਨਾਲ ਕਿੰਨਾ ਧਰੋਹ ਕਮਾ ਰਹੇ। ਇਹ ਉਹਨਾਂ ਨੂੰ ਇਸ ਚੀਜ਼ ਦਾ ਜ਼ਰੂਰ ਅਹਿਸਾਸ ਹੋਣਾ ਚਾਹੀਦਾ।
ਬਹੁਤ ਸ਼ੁਕਰੀਆ। ਬਿਲਕੁਲ। ਤੇ ਸਿਆਸੀ ਰੁਝਾਨ ਜਿਹੜੇ ਫਿਲਹਾਲ ਦੇਸ਼ ਦੇ ਵਿੱਚ ਚੱਲਦੇ ਪਏ ਨੇ, ਪੰਜਾਬ ਦੇ ਵਿੱਚ ਚੱਲਦੇ ਪਏ ਨੇ, ਉਹਨਾਂ ਦਾ ਕੀ ਇਨਫਲੂਐਂਸ ਹੋ ਰਿਹਾ ਹੈ ਖਾਸ ਕਰਕੇ ਪੰਥ ਦੇ ਉੱਤੇ, ਪੰਥਕ ਵਿਰਾਸਤ ਦੇ ਉੱਤੇ ਔਰ ਪੰਥਕ ਇਤਿਹਾਸ ਦੇ ਉੱਤੇ, ਇਹ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕੀਤੀ। ਸਾਡੇ ਨਾਲ ਹਰਜਿੰਦਰ ਸਿੰਘ ਜੀ ਖਾਲਸਾ ਸਾਡੇ ਨਾਲ ਮੌਜੂਦ ਸਨ। ਜੋ ਕੁਝ ਵੀ ਆਉਂਦਾ ਸਮਾਂ ਲਿਆਉਂਦਾ ਪੰਥ ਦੇ ਵਾਸਤੇ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.